ਅੱਜ ਦੀ ਆਪਣੀ ਕਹਾਣੀ ਹੈਗੀ ਆ ਭੋਪਾਲ ਦੀ ਉਹ ਗੈਸ ਜਿਹੜੀ ਲੀਕ ਹੋਈ ਸੀਗੀ 1984 ਦੇ ਵਿੱਚ, ਤੇ ਉਹ ਟ੍ਰੈਜੇਡੀ ਬਹੁਤ ਵੱਡੀ ਇੰਡੀਆ ਦੀ ਰਹੀ। ਬਹੁਤ ਲੋਕਾਂ ਨੇ ਉਹਦੇ 'ਚ ਜਾਨ ਗਵਾਈ ਆਪਣੀ। ਕੁਝ ਪਹਿਲੇ ਘੰਟਿਆਂ ਦੇ ਵਿੱਚ ਹੀ 8000 ਤੋਂ ਜ਼ਿਆਦਾ ਲੋਕਾਂ ਦੀ ਡੈਥ ਹੋਈ ਤੇ ਮਰਨ ਵਾਲਿਆਂ ਦੇ ਵਿੱਚ ਜ਼ਿਆਦਾਤਰ ਬੱਚੇ ਸੀਗੇ ਉਹਨਾਂ ਦੇ ਵਿੱਚ। ਸਿੱਧੇ ਆਪਾਂ ਉਸ ਦਿਨ ਦੇ ਉੱਪਰ ਪਹੁੰਚੀਏ ਜਿਸ ਦਿਨ ਗੈਸ ਲੀਕ ਹੋਈ, ਜਿਸ ਦਿਨ ਇਹ ਸਾਰਾ ਕੁਝ ਹੋਇਆ, ਦਰਦਨਾਕ ਵਾਕਿਆ ਜਿਹੜਾ ਹੋਇਆ 2 ਤੇ 3 ਦਸੰਬਰ ਦੀ ਰਾਤ ਨੂੰ, ਵਿਚਕਾਰਲੀ ਰਾਤ ਨੂੰ 1984। ਉਸ ਤੋਂ ਥੋੜ੍ਹਾ ਜਿਹਾ ਆਪਾਂ ਪਹਿਲਾਂ ਪਿੱਛੇ ਚੱਲਦੇ ਹਾਂ, ਪ੍ਰਿਸ਼ਠ ਭੂਮੀ ਉਹਦੀ ਦੇਖਦੇ ਹਾਂ, ਬੈਕਗਰਾਉਂਡ ਦੇਖਦੇ ਹਾਂ, ਤਾਂ ਥੋੜ੍ਹਾ ਜਿਹਾ ਆਪਾਂ ਨੂੰ ਸਮਝਣ ਦੇ ਵਿੱਚ ਕਹਾਣੀ ਨੂੰ ਆਸਾਨੀ ਰਹੂਗੀ। ਸਭ ਤੋਂ ਪਹਿਲਾਂ 1969 ਦੇ ਵਿੱਚ ਇਹ ਜਿਹੜਾ ਪਲਾਂਟ ਸੀਗਾ ਇਹ ਲੱਗਦਾ ਉੱਥੇ। ਯੂਨੀਅਨ ਕਾਰਬਾਈਡ ਇੱਕ ਕੰਪਨੀ ਹੈਗੀ ਹੈ ਬਹੁਤ ਵੱਡੀ, ਪੈਸਟੀਸਾਈਡ ਨਾਲ ਰਿਲੇਟਡ, ਕੈਮੀਕਲਸ ਨਾਲ ਰਿਲੇਟਡ ਇਹਨਾਂ ਦਾ ਕੰਮ ਹੈਗਾ, ਪੂਰੀ ਦੁਨੀਆ ਦੇ ਵਿੱਚ ਨਾਮ ਹੈ ਇਹਨਾਂ ਦਾ, ਬਹੁਤ ਵੱਡੀ ਕੰਪਨੀ ਆ। ਤਾਂ 1969 ਦੇ ਵਿੱਚ ਇੰਡੀਆ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਭੋਪਾਲ ਦੇ ਵਿੱਚ ਇਹ ਪਲਾਂਟ ਲਾਉਂਦੇ ਆਪਣਾ, ਤੇ ਇੱਕ ਪਰਟੀਕੂਲਰ ਤਰ੍ਹਾਂ ਦਾ ਪੈਸਟੀਸਾਈਡ ਬਣਾਉਣਾ ਇਹਨਾਂ ਨੇ, ਜਿਵੇਂ ਆਪਾਂ ਉਹ ਖੇਤਾਂ ਦੇ ਵਿੱਚ ਯੂਜ਼ ਕਰਦੇ ਹਾਂ ਦਵਾਈਆਂ ਛਿੜਕਾਅ ਦੇ ਲਈ ਜਾਂ ਹੋਰ ਸਾਰਾ, ਤੇ ਉਹਦਾ ਨਾਮ ਆ ਸੇਵਨ, ਇੰਗਲਿਸ਼ ਨਾਮ ਉਹਦਾ ਸੇਵਨ। ਉਹ ਵਾਲਾ ਪੈਸਟੀਸਾਈਡਸ ਬਣਾਉਣ ਦੇ ਲਈ ਪਲਾਂਟ ਲੱਗਦਾ ਹੈ। ਹੁਣ ਸੇਵਨ ਨੂੰ ਬਣਾਉਣ ਦੇ ਦੋ ਤਰੀਕੇ। ਇੱਕ ਤਰੀਕਾ ਹੈਗਾ ਜਿਹਦੇ 'ਚ ਕੋਸਟ ਘੱਟ ਪੈਂਦੀ ਆ ਕੰਪਨੀ ਨੂੰ, ਤੇ ਦੂਸਰਾ ਤਰੀਕਾ ਹੈਗਾ ਜਿਹਦੇ ਵਿੱਚ ਲਾਗਤ ਜ਼ਿਆਦਾ ਆਉਂਦੀ ਆ। ਪਰ ਇੱਥੇ ਇੱਕ ਫਰਕ ਕੀ ਆ, ਇੱਕ ਪਾਰਟਿਕੂਲਰ ਤਰ੍ਹਾਂ ਦਾ ਕੈਮੀਕਲ ਹੈਗਾ, ਉਹਨੂੰ ਕਿਹਾ ਜਾਂਦਾ ਮਿਥਾਈਲ ਆਈਸੋਸਾਇਨੇਟ। ਇੱਕ ਬਹੁਤ ਹੀ ਜ਼ਹਿਰੀਲਾ ਪਦਾਰਥ ਹੈਗਾ ਇਹ। ਇਹ ਬੜਾ ਸਸਤਾ ਪੈਂਦਾ ਕੰਪਨੀਆਂ ਨੂੰ, ਤੇ ਜੇ ਇਹਨੂੰ ਯੂਜ਼ ਕਰਕੇ ਇਹ 7 ਬਣਾਉਂਦੇ ਆ, ਤੇ ਪਰ ਉਦੋਂ ਤੱਕ ਪੂਰੀ ਦੁਨੀਆ ਦੇ ਵਿੱਚ ਇਹਦਾ ਰੌਲਾ ਕੁਝ ਜ਼ਿਆਦਾ ਪੈ ਚੁੱਕਿਆ ਸੀਗਾ, ਤੇ ਹੁਣ ਮੋਸਟਲੀ ਕੰਪਨੀਆਂ ਇਹਨੂੰ ਯੂਜ਼ ਕਰਨਾ ਬੰਦ ਕਰ ਚੁੱਕੀਆਂ ਸੀ। ਤੇ ਈਵਨ ਇੰਟਰਸਟਿੰਗਲੀ ਬੜੇ ਦਿਲਚਸਪ ਗੱਲ ਹੈਗੀ ਹੈ ਕਿ ਯੂਨੀਅਨ ਕਾਰਬਾਈਡ ਵਾਲੇ ਵੀ ਇੰਡੀਆ ਤੋਂ ਇਲਾਵਾ ਇਹਨਾਂ ਦੇ ਜਿੱਥੇ ਵੀ ਹੋਰ ਦੁਨੀਆ 'ਚ ਕਾਰਖਾਨੇ ਸੀਗੇ, ਉੱਥੇ ਇਹ ਵਾਲਾ ਪ੍ਰੋਸੀਜਰ ਯੂਜ਼ ਨਹੀਂ ਕਰਦੇ ਸੀ। ਤਾਂ ਮਤਲਬ ਉੱਥੇ ਲਾਗਤ ਵੱਲ ਘੱਟ ਧਿਆਨ ਦਿੱਤਾ ਜਾਂਦਾ ਸੀ, ਸੇਫਟੀ ਵੱਲ ਜ਼ਿਆਦਾ ਧਿਆਨ ਦਿੱਤਾ ਜਾਂਦਾ ਸੀ। ਪਰ ਇੱਥੇ ਇੰਡੀਆ ਦੇ ਵਿੱਚ ਜਿਹੜਾ ਇਹਨਾਂ ਦਾ ਇਹ ਕਾਰਖਾਨਾ ਸੀ, ਇੱਥੇ ਇਹਨੂੰ ਸੇਵਨ ਨੂੰ ਇਹ ਬਣਾਉਂਦੇ ਸੀਗੇ ਮਿਥਾਈਲ ਆਈਸੋਸਾਇਆਨੇਟ ਦੇ ਨਾਲ, ਜਿਹੜਾ ਕਿ ਰਿਸਕੀ ਸੀਗਾ, ਪਰ ਇਹਦੇ ਵਿੱਚ ਲਾਗਤ ਬਹੁਤ ਘੱਟ ਸੀ। ਤੇ ਯੂਨੀਅਨ ਕਾਰਬਾਈਡ ਤੋਂ ਬਿਨਾਂ ਜਿਹੜੀ ਇੱਕ ਹੋਰ ਬਹੁਤ ਵੱਡੀ ਦੁਨੀਆ ਦੀ ਕੰਪਨੀ ਆ ਬੇਰਨ, ਅੱਜ ਵੀ ਹੈਗੀ ਆ, ਬਹੁਤ ਜ਼ਬਰਦਸਤ ਕੰਪਨੀ ਹੈਗੀ ਆ। ਇੰਡੀਆ ਦੇ ਵਿੱਚ ਵੀ ਬਹੁਤ ਆਪਾਂ ਖੇਤਾਂ ਜਿਹੜੀਆਂ ਵੀ ਦਵਾਈਆਂ ਬੂਟਿਆਂ 'ਚ ਬੇਰਨ ਬਹੁਤ ਜ਼ਿਆਦਾ ਉਹਨਾਂ ਦੀਆਂ ਪ੍ਰੋਡਕਟਸ ਯੂਜ਼ ਹੁੰਦੀਆਂ ਨੇ। ਤੇ ਬੇਰਨ ਵੀ ਹੁਣ ਇਹਦਾ ਜਿਹੜਾ ਇਸਤੇਮਾਲ ਉਹਨੂੰ ਛੱਡ ਚੁੱਕੀ ਆ, ਹੁਣ ਉਹ ਨਹੀਂ ਕਰਦੇ MIC ਦਾ ਇਸਤੇਮਾਲ। ਪਰ ਭੋਪਾਲ ਦੇ ਇਸ ਪਲਾਂਟ ਦੇ ਵਿੱਚ ਇਸ ਬਹੁਤ ਹੀ ਜ਼ਹਿਰੀਲੀ ਗੈਸ ਦਾ ਇਸਤੇਮਾਲ ਹੁੰਦਾ। 1969 ਦੇ ਵਿੱਚ ਲੱਗਿਆ ਇਹ ਪਲਾਂਟ, ਹੁਣ ਹੌਲੀ ਹੌਲੀ ਕਰਕੇ 1980 ਆ ਜਾਂਦਾ ਤੇ ਡਿਮਾਂਡ ਜਿਹੜੀ ਹੈਗੀ ਹੈ ਸੇਵਨ ਦੀ ਉਹ ਕਾਫੀ ਘੱਟ ਜਾਂਦੀ ਹੈ। ਕੰਪਨੀ ਕੀ ਕਰਦੀ ਆ, ਉਹਨਾਂ ਨੂੰ ਲੱਗਦਾ ਕਿ ਨਹੀਂ ਫੇਰ ਇਹਦੀ ਕਿਤੇ ਡਿਮਾਂਡ ਵਧੂਗੀ, ਤਾਂ ਉਹ ਜਿਹੜਾ ਆਪਣਾ ਪ੍ਰੋਡਕਸ਼ਨ ਆ ਉਹਨੂੰ ਬੰਦ ਨਹੀਂ ਕਰਦੀ। ਮਤਲਬ ਆਪਣੇ ਭੋਪਾਲ ਦੇ ਇਸ ਪਲਾਂਟ ਦੇ ਵਿੱਚ ਯੂਨੀਅਨ ਕਾਰਬਾਈਡ ਵਾਲੇ ਭਾਵੇਂ ਕਿ ਹੁਣ ਸੇਵਨ ਦੀ ਵਰਤੋਂ ਬਹੁਤ ਘੱਟ ਗਈ, ਪਰ ਉਹਦੀ ਜਿਹੜੀ ਮੈਨੂਫੈਕਚਰਿੰਗ ਆ ਉਹਨੂੰ ਲਗਾਤਾਰ ਕਰੀ ਜਾਂਦੇ ਆ। ਹੁਣ ਉਹਦੇ ਨਾਲ ਹੁੰਦਾ ਕੀ ਆ, ਜੇ ਤਾਂ ਸਮਾਨ ਆਪਾਂ ਬਣਾ ਰਹੇ, ਜੇ ਤਾਂ ਉਹ ਵਿਕੀ ਜਾਂਦਾ ਤਾਂ ਨਾਲ ਦੀ ਨਾਲ ਫੈਕਟਰੀ ਚੋਂ, ਦੁਕਾਨਾਂ ਵਿੱਚੋਂ ਨਿਕਲ ਹੀ ਜਾਣਾ ਵਾ। ਪਰ ਜਦੋਂ ਸਮਾਨ ਤੁਹਾਡਾ ਵਿਕ ਨਹੀਂ ਰਿਹਾ ਤਾਂ ਉੱਥੇ ਹੀ ਉਹ ਇਕੱਠਾ ਹੋਣਾ ਸ਼ੁਰੂ ਹੋ ਜੂ। ਇਹੀ ਚੀਜ਼ ਹੋਈ ਉਸ ਪਲਾਂਟ ਦੇ ਵਿੱਚ 1980 ਦੇ ਆਉਂਦੇ ਆਉਂਦੇ। ਹੁਣ ਉਹਦੇ ਨਾਲ ਹੋਇਆ ਕੀ, ਜਿਹੜਾ ਉਹ ਬਹੁਤ ਡੇਂਜਰਸ ਕੈਮੀਕਲ ਸੀ MIC, methyl isocyanate, ਉਹ ਹੌਲੀ ਹੌਲੀ ਇਕੱਠਾ ਹੋਣਾ ਸ਼ੁਰੂ ਹੋ ਗਿਆ ਉਸ ਪਲਾਂਟ ਦੇ ਵਿੱਚ। ਜਿਹੜੀਆਂ ਪ੍ਰੋਬਲਮ ਸੀਗੀਆਂ, ਇੱਕ ਸਪੈਸ਼ਲੀ ਜਿਹੜੀਆਂ ਇਹਨਾਂ MNC ਕੰਪਨੀਆਂ ਨਾਲ ਪ੍ਰੋਬਲਮ ਹੁੰਦੀ ਆ, ਕਿਉਂਕਿ ਮੈਂ ਸਟਾਕ ਮਾਰਕੀਟ ਨਾਲ ਵੀ ਜੁੜਿਆ ਹੋਇਆ ਬੰਦਾ, 17 ਸਾਲ ਹੋ ਗਏ ਉਧਰ ਵੀ ਕੰਮ। MNC company ਪਹਿਲਾਂ ਆਪਾਂ ਉਹਨੂੰ ਕਹਿੰਦੇ ਹਾਂ ਕਿ ਮਲਟੀ ਨੈਸ਼ਨਲ ਕੰਪਨੀਆਂ, ਤਾਂ ਇਹ ਕੰਪਨੀਆਂ ਦਾ ਥੋੜੀ ਜਿਹੀ ਇਹਨਾਂ ਨਾਲ ਪ੍ਰੋਬਲਮ ਕੀ ਹੋ ਜਾਂਦੀ, ਕਿਉਂਕਿ ਇਹਨਾਂ ਦਾ ਜਿਹੜਾ ਸਿਸਟਮ ਉਹ ਪੂਰੇ ਦੁਨੀਆ 'ਚ ਫੈਲਿਆ ਹੁੰਦਾ, ਤਾਂ ਜਿਹੜਾ ਮੇਨ ਇਹਨਾਂ ਦੇ ਉੱਪਰਲੇ ਲੀਡਰ ਹੁੰਦੇ ਆ, CEO ਹੁੰਦੇ ਆ ਜਾਂ MD ਵਗੈਰਾ ਹੁੰਦੇ ਆ, ਉਹਨਾਂ ਦਾ ਪੂਰਾ ਧਿਆਨ ਕਿਸੇ ਇੱਕ ਪਲਾਂਟ ਵੱਲ ਨਹੀਂ ਹੁੰਦਾ। ਉਹਨਾਂ ਨੇ ਜਿਵੇਂ ਇੰਡੀਆ 'ਚ ਵੀ ਪਲਾਂਟ ਲਾਇਆ, ਇੰਡੋਨੇਸ਼ੀਆ 'ਚ ਵੀ ਲਾਇਆ, ਮਤਲਬ ਹੋਰ 100 ਦੇਸ਼ਾਂ 'ਚ ਲਾਏ ਹੋਏ ਆ। ਮਤਲਬ ਜਿੰਨਾ ਵੀ ਉਹਦਾ ਕੰਮਕਾਰ ਹੈਗਾ ਉਹ ਉੱਥੋਂ ਦੇ ਲੋਕ ਹੀ ਦੇਖਦੇ ਆ ਜਿਹੜੇ ਉੱਥੇ ਹੁੰਦੇ ਆ। ਤੇ ਦੂਸਰਾ, ਹੁਣ ਇਹਨਾਂ ਦੇ ਇੰਨੇ ਜ਼ਿਆਦਾ ਪਲਾਂਟ ਲੱਗੇ ਹੁੰਦੇ ਆ ਤਾਂ ਇਹਨਾਂ ਕੋਲੇ ਪੈਸਾ ਵੀ ਸਪੈਸ਼ਲੀ ਜਿਹੜੇ ਆਪਣੇ ਵਰਗੇ ਡਿਵੈਲਪਿੰਗ ਕੰਟਰੀਜ਼ ਹਲੇ ਹੁੰਦੇ ਆ, ਉਹ ਤਾਂ ਉੱਥੇ ਬਹੁਤ ਜ਼ਿਆਦਾ ਪੈਸਾ ਵੀ ਖਰਚ ਕੇ ਰਾਜ਼ੀ ਨਹੀਂ ਹੁੰਦੇ। ਦੂਸਰੀ ਇਹਨਾਂ ਨਾਲ ਹੁਣ ਪ੍ਰੋਬਲਮ ਉੱਥੇ ਇਹ ਹੁੰਦੀ ਆ, ਕਿਉਂਕਿ ਜਦ ਇਹਨਾਂ ਦੀ ਉਹ ਪ੍ਰੋਡਕਟ ਉਨੀ ਜ਼ਿਆਦਾ ਵਿਕ ਨਹੀਂ ਰਹੀ ਤਾਂ ਆਪਣੇ ਉਸ ਪਲਾਂਟ ਨੂੰ ਇਹ ਸਿਰਫ ਚਾਲੂ ਰੱਖਣਾ ਚਾਹੁੰਦੇ ਆ ਤੇ ਪਰ ਉਹਦੇ ਤੇ ਬਹੁਤ ਹੀ ਜ਼ਿਆਦਾ ਪੈਸੇ ਨਹੀਂ ਲਾਉਣਾ ਚਾਹੁੰਦੇ ਯੂਨੀਅਨ ਕਾਰਬਾਈਡ ਵਾਲੇ। ਤੇ ਜਿਹੜੇ ਇਹਨਾਂ ਦੇ ਇੱਥੋਂ ਦੇ ਅਧਿਕਾਰੀ ਹੁੰਦੇ ਆ ਜਿਹੜੇ ਇਸ ਪਲਾਂਟ ਨੂੰ ਚਲਾ ਰਹੇ ਆ, ਉਹ ਬਹੁਤ ਵਾਰ ਉੱਪਰ ਅਮਰੀਕਾ ਦੇ ਵਿੱਚ, ਕਿਉਂਕਿ ਅਮਰੀਕਨ ਕੰਪਨੀ ਆ, ਉਹਨੂੰ ਕਾਫੀ ਵਾਰੀ ਇਹ ਲਿਖਦੇ ਆ, ਲਿਖ ਕੇ ਭੇਜਦੇ ਆ ਕਿ ਫਲਾਣੀ ਚੀਜ਼ ਖਰਾਬ ਹੋ ਰਹੀ ਆ, ਆਹ ਚੀਜ਼ ਖਰਾਬ ਹੋ ਰਹੀ ਆ, ਕਿ ਸਾਨੂੰ ਪੈਸਾ ਚਾਹੀਦਾ ਵਾ ਤਾਂ ਕਿ ਮੇਨਟੇਨੈਂਸ ਪਲਾਂਟ ਦੀ ਕੀਤੀ ਜਾਵੇ, ਪਰ ਜਿਹਨੂੰ ਕਿ ਉਹ ਬਾਰ-ਬਾਰ ਹਰੇਕ ਵਾਰੀ ਮਨਾ ਕਰ ਦਿੰਦੇ। ਇਸ ਪਲਾਂਟ ਦੇ ਨਾਲ 1976 ਦੇ ਵਿੱਚ ਜਦੋਂ ਕਿ ਇੱਥੇ ਦੀ ਜਿਹੜੀ ਯੂਨੀਅਨ ਆ ਮਜ਼ਦੂਰਾਂ ਦੀ, ਕਿਉਂਕਿ ਉੱਥੇ ਕੰਮ ਕਰਦੇ ਆ ਤੇ ਉਹ ਜਿਹੜੇ ਕੈਮੀਕਲ ਨੇ ਉਹਨਾਂ ਨੂੰ ਚੜ੍ਹਦੇ ਆ ਤੇ ਉਹਦੇ ਨਾਲ ਉਹਨਾਂ ਨੂੰ ਪ੍ਰੋਬਲਮਸ ਹੁੰਦੀਆਂ ਨੇ, ਤੇ ਕੁਝ ਮਜ਼ਦੂਰ ਉੱਥੇ ਕੰਮ ਕਰਦੇ ਬਿਮਾਰ ਹੋਏ ਤੇ ਉਹਨੂੰ ਸਾਹ ਦੀ ਪ੍ਰੋਬਲਮ ਹੋਈ ਆ ਹੋਰ ਇਸ ਕਰਕੇ, ਤਾਂ ਉਦੋਂ 1976 ਦੇ ਵਿੱਚ ਸਭ ਤੋਂ ਪਹਿਲੀ ਵਾਰੀ ਇੱਥੇ ਜਿਹੜੀ ਮਜ਼ਦੂਰਾਂ ਦੀ ਯੂਨੀਅਨ ਸੀ ਉਹਨਾਂ ਨੇ ਕੰਪਲੇਂਟ ਕੀਤੀ ਸੀ ਬੜੇ ਵੱਡੇ ਲੈਵਲ ਤੇ। ਤੇ ਹੁਣ ਚਲਦੇ ਚਲਦੇ 1981 ਆ ਜਾਂਦਾ। 1981 ਦੇ ਵਿੱਚ ਪਹਿਲੀ ਵਾਰੀ, 1969 ਦਾ ਬਣਿਆ ਹੋਇਆ ਕਾਰਖਾਨਾ, 1981 'ਚ ਸਿਰਫ 12 ਸਾਲ ਤੋਂ ਬਾਅਦ ਹੀ ਪਹਿਲੀ ਵਾਰੀ ਇੱਥੇ ਇਹ ਹੁੰਦਾ ਕਿ ਕਿਸੇ ਵਰਕਰ ਦੀ ਕੰਮ ਕਰਨ ਦੇ ਦੌਰਾਨ ਉੱਥੇ ਡੈਥ ਹੁੰਦੀ ਹੈ। ਤੇ ਉਹ ਡੈਥ ਵੀ ਕਿਉਂ ਹੁੰਦੀ ਆ? ਕਿਉਂਕਿ ਜਿੱਥੇ ਉਹ ਕੰਮ ਕਰ ਰਿਹਾ ਉਹਦੇ ਉੱਪਰ ਕੋਈ ਕੈਮੀਕਲ ਡਿੱਗਦਾ ਤੇ ਉਹ ਘਬਰਾ ਜਾਂਦਾ। ਜਦੋਂ ਉਹਦੇ ਉੱਪਰ ਉਹ ਕੈਮੀਕਲ ਡਿੱਗਦਾ ਤੇ ਘਬਰਾਉਣ ਨਾਲ ਜਿਹੜਾ ਉਹਨੇ ਮਾਸਕ ਪਾਇਆ ਹੁੰਦਾ ਆਪਣੇ, ਤੇ ਉਹ ਮਾਸਕ ਉਤਾਰ ਦਿੰਦਾ ਉਹ, ਤੇ ਮਾਸਕ ਉਤਾਰਨ ਦੇ ਨਾਲ ਇਮੀਡੀਏਟਲੀ ਉਹ ਜਿਹੜੀ ਗੈਸ ਆ, ਕਿਉਂਕਿ ਹੁਣ ਉੱਥੇ ਇਕੱਠੀ ਹੋ ਰਹੀ ਆ, ਉਹ ਗੈਸ ਉਹਨੂੰ ਚੜ੍ਹ ਜਾਂਦੀ ਆ ਤੇ ਉਸ ਵਰਕਰ ਦੀ ਡੈਥ ਹੋ ਜਾਂਦੀ ਆ। ਇਹ 1981 ਦੀ ਗੱਲ ਆ, ਮੇਨ ਉਸ ਐਕਸੀਡੈਂਟ ਤੋਂ 3 ਸਾਲ ਪਹਿਲਾਂ। ਪਰ ਜਿਹੜੀਆਂ ਉੱਥੇ ਛੋਟੀਆਂ-ਮੋਟੀਆਂ ਘਟਨਾਵਾਂ ਨੇ, ਜਿਹੜੇ ਮਜ਼ਦੂਰ ਉੱਥੇ ਕੰਮ ਕਰਦੇ ਆ, ਗੈਸ ਚੜ੍ਹਨਾ, ਜ਼ਹਿਰੀਲੀ ਗੈਸ ਚੜ੍ਹਨਾ ਜਾਂ ਬੇਹੋਸ਼ ਹੋ ਜਾਣਾ ਜਾਂ ਸਿਰ ਉਹਨਾਂ ਦੇ ਦੁਖਦੇ ਰਹਿਣਾ ਜਾਂ ਉਹਨਾਂ ਨੂੰ ਸਾਹ 'ਚ ਪ੍ਰੋਬਲਮ ਆਉਣੀ, ਇਹ ਆਮ ਨੇ ਕਿਉਂਕਿ ਲੋਕਲ ਨੇ ਲੋਕ ਉੱਥੇ ਨਾਲ ਹੀ ਬਹੁਤ ਸਾਰੀ ਆਬਾਦੀ ਉਸ ਪਲਾਂਟ 'ਚ ਕੰਮ ਕਰਦੀ। ਤਾਂ ਇੱਕ ਜਰਨਲਿਸਟ ਹੁੰਦੇ ਆ ਰਾਜਕੁਮਾਰ ਕੇਸਵਾਨੀ ਉਹਨਾਂ ਦਾ ਨਾਮ, ਤੇ ਰਾਜਕੁਮਾਰ ਕੇਸਵਾਨੀ ਆਪਣੇ ਨਿੱਜੀ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਆ, ਜਿੰਨੇ ਵੀ ਲੋਕ ਉੱਥੇ ਕੰਮ ਕਰਦੇ ਆ, ਲੋਕਲ ਵਰਕਰਸ ਨੇ, ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ, ਤੇ ਉਹਨਾਂ ਨੂੰ ਮਿਲਦੇ ਆ, ਕਿਉਂਕਿ ਉਹ ਵੀ ਉੱਥੋਂ ਦੇ ਹੀ ਹੁੰਦੇ ਆ, ਲੋਕਲ ਲੋਕਾਂ ਨੂੰ ਜਾਣਦੇ ਆ, ਤੇ ਉਹਨਾਂ ਤੋਂ ਪੁੱਛਦੇ ਵੀ ਆ ਕਿ ਅੰਦਰ ਕੀ ਹੋ ਰਿਹਾ, ਤੁਹਾਨੂੰ ਕੀ ਪ੍ਰੋਬਲਮ ਆ ਰਹੀਆਂ, ਕੀ ਉੱਥੇ ਸਭ ਕੁਝ ਸਹੀ ਹੈਗਾ ਤੇ ਜਾਂ ਨਹੀਂ ਹੈਗਾ। ਤੇ ਜਿਹੜੀ ਵੀ ਉਹ ਰਿਪੋਰਟ ਬਣਾਈ ਉਸ ਤੋਂ ਬਾਅਦ, ਉਹ ਇੱਕ ਬੜੀ ਅੱਖਾਂ ਖੋਲ੍ਹਣ ਵਾਲੀ ਰਿਪੋਰਟ ਸੀ। ਤੇ ਇਹਦਾ ਉਸ ਟਾਈਮ ਦੇ ਉੱਪਰ ਜਾਂ ਹੁਣ ਬਾਅਦ ਦੇ ਵਿੱਚ ਉਹ ਨਿਊਜ਼ਪੇਪਰਸ ਪੜ੍ਹੀ ਇਹਦੀਆਂ ਹੋਰ ਸਾਰਾ, ਤਾਂ ਬਹੁਤ ਰੌਲਾ ਪਿਆ ਸੀ, ਪਰ ਇਹਨੂੰ ਦਬਾ ਦਿੱਤਾ ਗਿਆ ਕਿਉਂਕਿ ਜਿਹੜੀ ਉਹ ਕੰਪਨੀ ਆ ਉਹ ਬਹੁਤ ਹੀ ਵੱਡੀ ਸੀ। ਇੱਕ ਦੂਸਰਾ ਹੋਰ ਕਾਰਨ, ਦੂਸਰਾ ਕਾਰਨ ਇਹ ਸੀ, ਜਿਹੜੇ ਇਹ ਪਲਾਂਟ ਆ ਯੂਨੀਅਨ ਕਾਰਬਾਈਡ ਦਾ, ਇਹਦੇ ਵਿੱਚ 49.1% ਜਿਹੜਾ ਹਿੱਸੇਦਾਰੀ ਸੀ ਉਹ ਇੰਡੀਅਨ ਗਵਰਨਮੈਂਟ ਦੀ ਸੀ ਤੇ 50.9% ਹਿੱਸੇਦਾਰੀ ਯੂਨੀਅਨ ਕਾਰਬਾਈਡ ਦੀ ਸੀ। ਤਾਂ ਯੂਨੀਅਨ ਕਾਰਬਾਈਡ ਇੱਕ ਤਾਂ ਪੂਰੀ ਦੁਨੀਆ ਦੀ ਇੱਕ ਬਹੁਤ ਹੀ ਵੱਡੀ ਕੈਮੀਕਲ ਕੰਪਨੀ, ਤਾਂ ਉਹਨਾਂ ਕੋਲੇ ਪੈਸਾ ਬਹੁਤ ਆ ਤੇ ਉਹਨਾਂ ਦਾ ਅਸਰ ਰਸੂਖ ਬਹੁਤ ਜ਼ਿਆਦਾ ਹੈਗਾ, ਤੇ ਦੂਸਰਾ ਹਿੱਸੇਦਾਰ ਗਵਰਨਮੈਂਟ ਆਪ ਹੈਗੀ ਆ। ਤਾਂ ਮਤਲਬ ਕਿ ਜੇ ਤੁਸੀਂ ਉਹਨਾਂ ਤੱਕ ਗੱਲ ਪਹੁੰਚਾਉਣੀ ਇੱਕ ਤਰ੍ਹਾਂ ਨਾਲ ਬਹੁਤ ਮੁਸ਼ਕਲ ਹੈਗੀ ਹੈ, ਨੀਅਰਲੀ ਇੰਪੋਸੀਬਲ ਇੱਕ ਸਿੰਪਲ ਪੱਤਰਕਾਰ ਲਈ। ਤਾਂ ਉਹ ਆਪਣਾ ਉਹ ਜਿਹੜਾ ਇਨਵੈਸਟੀਗੇਸ਼ਨ ਹੁੰਦੀ ਹੈ ਪੂਰੀ ਦੀ ਪੂਰੀ, ਉਹਨੂੰ ਇੱਕ ਲੋਕਲ ਅਖਬਾਰ ਆ ਉਹਨਾਂ ਦਾ ਉੱਥੋਂ ਦਾ ਰਪਟ, ਰਪਟ ਮਤਲਬ ਵੀ ਜਿਵੇਂ ਆਪਾਂ ਕੋਈ ਕੰਪਲੇਂਟ ਲਿਖਾਉਂਦੇ ਆ ਨਾ, ਤਾਂ ਉਸ ਅਖਬਾਰ ਦੇ ਵਿੱਚ ਆਪਣੀ ਉਹ ਰਿਪੋਰਟ ਲਿਖਦੇ ਆ। ਤੇ ਉਸ ਰਿਪੋਰਟ ਦੇ ਵਿੱਚ ਇਹ ਲਿਖਿਆ ਗਿਆ ਰਾਜਕੁਮਾਰ ਕੇਸਵਾਨੀ ਦੁਆਰਾ ਭੋਪਾਲ ਦੇ ਲੋਕਾਂ ਨੂੰ ਫਾਈਨਲੀ, ਕਿਉਂਕਿ ਜਦੋਂ ਉਹਨਾਂ ਨੇ ਦੇਖਿਆ ਕਿ ਗਵਰਨਮੈਂਟ ਗੱਲ ਨਹੀਂ ਮੰਨ ਰਹੀ ਤੇ ਯੂਨੀਅਨ ਕਾਰਬਾਈਡ ਵਾਲੇ ਜਿਹੜੇ ਗੋਰੇ ਉਹਨੂੰ ਚਲਾ ਰਹੇ ਉਹ ਨਹੀਂ ਮੰਨ ਰਹੇ, ਤਾਂ ਉੱਥੋਂ ਦੇ ਲੋਕਾਂ ਨੂੰ ਇੱਕ ਅਪੀਲ ਕਰਦੇ ਆ ਰਾਜਕੁਮਾਰ ਕੇਸਵਾਨੀ, ਤੇ ਉਹਨਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਪਤਾ ਤੁਸੀਂ ਇੱਕ ਜਵਾਲਾਮੁਖੀ ਦੇ ਉੱਪਰ ਬੈਠੇ ਹੋ ਇਸ ਟਾਈਮ, ਤੁਸੀਂ ਇੱਕ ਇਹੋ ਜਿਹੀ ਜਵਾਲਾਮੁਖੀ ਦੇ ਉੱਪਰ ਬੈਠੇ ਹੋ ਜਿਹੜਾ ਕਿਸੇ ਵੀ ਦਿਨ ਫਟ ਜਾਣਾ। ਇਹ 1981 ਦੀ ਗੱਲ ਆ। ਤੇ ਉਸ ਤੋਂ ਠੀਕ 3 ਸਾਲ ਬਾਅਦ, ਸਿਰਫ 3 ਸਾਲ ਤੋਂ ਬਾਅਦ ਹੀ ਜਿਹੜੀ ਰਾਜਕੁਮਾਰ ਕੇਸਵਾਨੀ ਨੇ ਭਵਿੱਖਬਾਣੀ ਕੀਤੀ ਸੀਗੀ, ਇੱਕ ਬੜੀ ਡਾਰਕ ਗਲੂਮੀ ਭਵਿੱਖਬਾਣੀ ਕੀਤੀ ਸੀ, ਉਹ ਸਹੀ ਹੋਈ ਤੇ ਅੱਗੇ ਜੋ ਵੀ ਹੋਇਆ ਉਹ ਆਪਾਂ ਸਾਰਿਆਂ ਨੂੰ ਪਤਾ ਵਾ। ਚੀਜ਼ਾਂ ਉਸੇ ਤਰ੍ਹਾਂ ਹੀ ਚੱਲਦੀਆਂ ਰਹਿੰਦੀਆਂ, ਕੋਈ ਇਹਦੇ ਵੱਲ ਧਿਆਨ ਨਹੀਂ ਦਿੰਦਾ, ਹਾਲਾਤ ਜਿਉਂ ਦੇ ਤਿਉਂ ਕਰਦੇ ਕਰਦੇ ਟਾਈਮ ਲੰਘਦਾ ਜਾਂਦਾ। 1982 ਆ ਜਾਂਦਾ, ਜਨਵਰੀ 1982। ਜਨਵਰੀ 1982 ਦੇ ਵਿੱਚ 24 ਵਰਕਰ ਕੰਮ ਕਰ ਰਹੇ ਆ ਇੱਕ ਸੈਕਸ਼ਨ ਦੇ ਵਿੱਚ ਉਸ ਪਲਾਂਟ ਦੇ, ਤੇ ਉਹਨਾਂ ਸਾਰਿਆਂ ਨੂੰ ਉੱਥੇ ਕਿਉਂਕਿ ਗੈਸਾਂ ਨੇ, ਕੈਮੀਕਲ ਨੇ, ਤਾਂ ਸਿਰਫ ਇੱਕ ਹੀ ਗੈਸ ਨਹੀਂ, ਬਹੁਤ ਸਾਰੀਆਂ ਗੈਸਾਂ ਨੇ ਉੱਥੇ, ਤਾਂ ਇੱਕ ਹੋਰ ਗੈਸ ਆ ਫੋਸਜੀਨ, ਤਾਂ ਉਹ ਫੋਸਜੀਨ ਗੈਸ ਲੀਕ ਹੁੰਦੀ ਆ ਤੇ ਜਿਹੜੇ ਉਹ 24 ਵਰਕਰ ਨੇ ਉਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਸੀਰੀਅਸਲੀ ਬਿਮਾਰ ਹੁੰਦੇ ਆ, ਉਹਨਾਂ ਨੂੰ ਗੈਸ ਚੜ੍ਹਦੀ ਆ ਤੇ ਉਹਨਾਂ ਸਾਰਿਆਂ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਤੇ ਇੱਥੇ ਇੱਕ ਦਿਲਚਸਪ ਗੱਲ ਇਹ ਹੈਗੀ ਆ, ਕਿਸੇ ਨੂੰ ਵੀ ਉਹਨਾਂ 24 ਤੇ 24 ਵਰਕਰਸ ਨੂੰ ਮਾਸਕ ਪਾਉਣ ਦੇ ਲਈ ਬਿਲਕੁਲ ਨਹੀਂ ਕਿਹਾ ਗਿਆ ਤੇ ਨਾ ਉਹਨਾਂ ਨੂੰ ਮਾਸਕ ਪ੍ਰੋਵਾਈਡ ਕੀਤੇ ਗਏ। ਪਰ ਜਿਹੜਾ ਕਿ ਅਸਲ ਦੇ ਵਿੱਚ ਮੈਨੂਅਲ ਦੇ ਵਿੱਚ ਉਹ ਕੰਡੀਸ਼ਨਸ ਹੋਣੀਆਂ ਚਾਹੀਦੀਆਂ ਸੀ, ਉਹਦੇ ਅਕੋਰਡਿੰਗ ਇਹ ਹੈਗਾ ਕਿ ਇੰਨੀ ਮਤਲਬ ਇੱਕ ਡੈਡਲੀ ਗੈਸ ਦੇ ਨੇੜੇ ਜੇ ਤੁਸੀਂ ਉਹਦੀ ਵਿਸਿਨਿਟੀ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਤੁਹਾਡੇ ਮਾਸਕ ਹੋਣੇ ਚਾਹੀਦੇ ਸੀ। ਤੇ ਉਧਰੋਂ ਜਿਹੜਾ ਅਸਲ ਦੇ ਵਿੱਚ ਪਲਾਂਟ ਦੇ ਵਿੱਚ ਸਭ ਤੋਂ ਗੰਦੀ ਚੀਜ਼ ਪਈ ਆ, ਸਭ ਤੋਂ ਡੈਡਲੀ, ਉਹ ਹੈਗਾ MIC, methyl ਆਈਸੋਸਾਇਆਨੇਟ, ਜਿਹੜਾ ਕਿ ਪ੍ਰੋਡਕਸ਼ਨ ਨੂੰ ਬੰਦ ਨਹੀਂ ਕੀਤਾ ਗਿਆ ਤੇ ਬਾਹਰੋਂ ਹੋਰ ਮੰਗਾਇਆ ਜਾ ਰਿਹਾ ਵਾ 7 ਨੂੰ ਬਣਾਉਣ ਲਈ, ਤੇ ਉਹ ਹੌਲੀ ਹੌਲੀ ਉੱਥੇ ਇਕੱਠਾ ਹੋ ਰਿਹਾ। 1982 ਦੀ ਇਹ ਘਟਨਾ ਜਨਵਰੀ ਦੀ, ਫਰਵਰੀ ਦੇ ਵਿੱਚ ਹੀ ਉਸ ਤੋਂ ਇੱਕ ਮਹੀਨਾ ਬਾਅਦ ਜਦੋਂ 24 ਵਰਕਰਸ ਨੂੰ ਚੜ੍ਹਦੀ ਆ ਫੋਸਜੀਨ, ਤਾਂ ਫਰਵਰੀ 1982 ਦੇ ਵਿੱਚ ਪਹਿਲੀ ਵਾਰੀ ਇਹ ਘਟਨਾ ਹੁੰਦੀ ਆ ਕਿ ਪਹਿਲਾਂ ਤਾਂ ਫੋਸਜੀਨ ਚੜ੍ਹੀ ਆ ਜਾਂ ਹੋਰ ਗੈਸਾਂ ਨੇ ਛੋਟੀਆਂ-ਮੋਟੀਆਂ, ਹੁਣ MIC ਪਹਿਲੀ ਵਾਰੀ ਲੀਕ ਹੁੰਦੀ ਆ ਉਸ ਪਲਾਂਟ ਦੇ ਵਿੱਚ, ਤੇ 18 ਜਿਹੜੇ ਵਰਕਰ ਨੇ ਉੱਥੇ ਕੰਮ ਕਰ ਰਹੇ ਆ ਉਹਨਾਂ ਨੂੰ ਉਹ ਚੜ੍ਹਦੀ ਆ, ਤੇ ਉਹ MIC ਤੋਂ ਬਹੁਤ ਦੂਰ ਕੰਮ ਕਰ ਰਹੇ ਸੀ ਨਾਲੇ, ਤੇ ਪਰ ਉਹਨਾਂ ਚੋਂ ਕਿਸੇ ਦੇ ਵੀ ਮਾਸਕ ਨਹੀਂ ਪਾਇਆ ਸੀ, ਤੇ ਜਿਹੜੀ MIC ਦੀ ਉਹ ਲੀਕੇਜ ਸੀਗੀ ਉਹ ਬਹੁਤ ਥੋੜ੍ਹੀ ਮਾਤਰਾ 'ਚ ਹੋਈ। ਪਰ MIC ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਨਾ ਥੋੜ੍ਹੀ ਨਾ ਜ਼ਿਆਦਾ ਨਾ ਬਿਲਕੁਲ ਹੀ ਥੋੜ੍ਹੀ, ਉਹ ਕਿਸੇ ਵੀ ਤਰ੍ਹਾਂ ਦੇ ਨਾਲ ਲੀਕ ਨਹੀਂ ਹੋਣੀ ਚਾਹੀਦੀ। ਤਾਂ ਇਹ 1982, ਹੁਣ ਮਤਲਬ ਪਹਿਲਾਂ ਸਾਲਾਂ ਤੇ ਗੱਲ ਸੀ, ਫਿਰ 12-11 ਮਹੀਨੇ ਤੇ ਆਈ, ਹੁਣ ਇੱਕ ਮਹੀਨੇ ਦੇ ਵਿੱਚ ਹੀ ਦੋ ਇਨਸੀਡੈਂਟ ਹੋ ਗਏ ਤੇ ਪਹਿਲੀ ਵਾਰੀ MIC leak ਹੋਈ ਆ। 1982 ਦਾ ਹੀ ਤੀਸਰਾ ਇਨਸੀਡੈਂਟ, ਅਗਸਤ ਦੇ ਵਿੱਚ ਇੱਕ ਕੈਮੀਕਲ ਇੰਜੀਨੀਅਰ ਨੇ ਉਹ ਆਪਣਾ ਕੰਮ ਕਰ ਰਹੇ ਆ ਤੇ ਉਹਨਾਂ ਨੂੰ ਵੀ ਉੱਥੇ MIC leakage ਜਿਹੜੀ ਹੁੰਦੀ ਆ ਤਾਂ ਉਹਦੇ ਵਿਕਟਮ ਉਹ ਬਣਦੇ ਆ ਹੁਣ। ਤੇ ਹਾਲਾਤ ਪਲਾਂਟ ਦੇ ਇਹ ਹੋ ਚੁੱਕੇ ਆ ਕਿਉਂਕਿ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਉਹਦੀ ਮੇਨਟੇਨੈਂਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਤੇ ਜਿਹੜੇ ਵਾਲਵ ਨੇ, ਜਿਹੜੀਆਂ ਪਾਈਪਸ ਨੇ, ਸਭ ਤੋਂ ਜ਼ਰੂਰੀ ਚੀਜ਼ vent gas scrubbers। Vent gas scrubber ਉਹ ਚੀਜ਼ ਨੇ ਜਿਹੜੇ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਨੂੰ ਕੰਟਰੋਲ ਕਰ ਸਕਦੇ ਆ, ਤੇ ਭਾਵੇਂ ਉਹ ਕੁਝ ਜ਼ਿਆਦਾ ਹੱਦੋਂ ਵੱਧ ਗਈ ਹੋਵੇ, ਕੰਟਰੋਲ ਚੋਂ ਬਾਹਰ ਹੋਣ ਲੱਗੀ ਹੋਵੇ, ਜਿਹੜੀ ਕਿ ਉਸ ਦਿਨ ਹੋਣੀ ਆ ਅੱਗੇ ਜਾ ਕੇ ਕਹਾਣੀ ਦੇ ਵਿੱਚ, ਉਹ ਖਰਾਬ ਪਏ ਆ, ਉਹਨਾਂ ਦੀ ਹਾਲਤ ਖਰਾਬ ਆ। ਮੀਟਰ ਜਿਨ੍ਹਾਂ ਨੇ ਰੀਡਿੰਗ ਦੇਣੀ ਆ, ਗੈਸ ਦਾ ਪ੍ਰੈਸ਼ਰ ਕਿੰਨਾ, ਟੈਂਪਰੇਚਰ ਕਿੰਨਾ, ਉਹ ਰੀਡਿੰਗ ਸਹੀ ਨਹੀਂ ਦੇ ਰਹੇ। 1969 ਦਾ ਬਣਿਆ ਇਹ ਪਲਾਂਟ ਜਿਹਦੇ 'ਚ ਕਦੇ ਕੋਈ ਦੁਬਾਰਾ ਪੈਸਾ ਨਹੀਂ ਲਾਇਆ ਗਿਆ ਕਿਸੇ ਇਕਵਿਪਮੈਂਟ ਨੂੰ, ਕਿਸੇ ਪਾਈਪ ਨੂੰ, ਕਿਸੇ ਵਾਲਵ ਨੂੰ, ਕਿਸੇ ਸੇਫਟੀ ਵਾਲਵ ਨੂੰ ਤੇ ਕਿਸੇ ਵੀ ਚੀਜ਼ ਨੂੰ ਉਸ ਤੋਂ ਬਾਅਦ ਦੁਬਾਰਾ ਬਦਲਿਆ ਨਹੀਂ ਗਿਆ। ਤਾਂ ਆਪਾਂ ਗੱਲ ਕਰ ਰਹੇ ਸੀ 1982 ਦੀ, ਤਿੰਨ ਇਨਸੀਡੈਂਟ ਹੋ ਚੁੱਕੇ ਆ, ਹੁਣ ਆ ਗਿਆ ਚੌਥਾ ਇਨਸੀਡੈਂਟ, ਅਕਤੂਬਰ 1982। ਅਕਤੂਬਰ 1982 ਦੇ ਵਿੱਚ ਇੱਕ ਸੀਨੀਅਰ ਸੁਪਰਵਾਈਜ਼ਰ ਪਲਾਂਟ ਦੇ ਤੇ ਕੁਝ ਹੋਰ ਕਰਮਚਾਰੀ ਹੁਣ ਉਹ ਚਪੇਟ 'ਚ ਆਏ। ਤਾਂ ਜਨਵਰੀ 1982 ਦੇ ਵਿੱਚ ਤਾਂ ਫੋਸਜੀਨ ਚੜ੍ਹੀ ਆ, ਉਸ ਤੋਂ ਬਾਅਦ 82 ਦੇ ਵਿੱਚ ਹੀ ਇੱਕ ਸਾਲ ਦੇ ਵਿੱਚ ਤਿੰਨ ਇਨਸੀਡੈਂਟ ਸਿਰਫ MIC ਦੀ ਲੀਕੇਜ ਦੇ ਹੋ ਚੁੱਕੇ ਆ। ਕਿਉਂ? ਕਿਉਂਕਿ MIC ਦੀ ਮਾਤਰਾ ਜਿਹੜੀ ਉੱਥੇ ਵੱਧਦੀ ਜਾ ਰਹੀ ਉਹਨਾਂ ਕੋਲੇ। ਤੇ ਹੁਣ ਗੱਲ ਇਹ ਆ ਕਿ ਜਿਹੜੇ MIC ਇਕੱਠੀ ਹੋ ਰਹੀ ਆ ਉਹਨੂੰ ਰੱਖਿਆ ਕਿੱਥੇ ਜਾ ਰਿਹਾ? ਪਲਾਂਟ ਦੇ ਵਿੱਚ ਤਿੰਨ ਟੈਂਕ ਸੀਗੇ।
E610, E611 ਤੇ E619, ਇਹ ਤਿੰਨ ਟੈਂਕ ਸੀਗੇ ਅੰਡਰਗਰਾਉਂਡ, ਜ਼ਮੀਨ ਦੇ ਥੱਲੇ। ਇਹਨਾਂ ਦੇ ਵਿੱਚ MIC ਨੂੰ ਰੱਖਿਆ ਜਾਣਾ ਸੀ ਤੇ ਕਾਨੂੰਨ ਮੁਤਾਬਕ, ਜਿਹੜੀ ਮਤਲਬ ਆਪਾਂ ਕਹਿੰਦੇ ਆ ਕਿ ਬੁੱਕ ਮੁਤਾਬਕ ਜਿਹੜਾ ਕਾਨੂੰਨੀ ਤਰੀਕਾ ਸੀ ਉਹਦਾ, ਸੇਫਟੀ ਦਾ ਤਰੀਕਾ, ਉਹਦੇ ਅਕੋਰਡਿੰਗ ਉਹਨਾਂ ਟੈਂਕਾਂ ਦੇ ਵਿੱਚ 50% ਤੋਂ ਜ਼ਿਆਦਾ MIC ਨਹੀਂ ਹੋਣੀ ਚਾਹੀਦੀ ਕਿਸੇ ਵੀ ਟਾਈਮ ਤੇ। ਪਰ ਹੁਣ 1980 ਤੋਂ ਹੀ ਤੇ 50% ਬਣਦੀ ਆ 30 ਟਨ, 30 ਟਨ MIC ਤੋਂ ਉੱਪਰ ਇਹਨਾਂ ਟੈਂਕਾਂ ਦੇ ਵਿੱਚ MIC ਨਹੀਂ ਹੋਣੀ ਚਾਹੀਦੀ। ਤੇ ਪਰ ਹੁਣ 1980 ਤੋਂ ਹੀ 30 ਟਨ ਛੱਡੋ, ਨੀਅਰਲੀ 42 45 ਟਨ MIC ਉਹਦੇ ਵਿੱਚ ਤਿੰਨਾਂ ਟੈਂਕਾਂ ਦੇ ਵਿੱਚ ਆਲਰੇਡੀ ਮੌਜੂਦ ਹੈਗੀ ਆ। ਤੇ ਉਸ ਤੋਂ ਬਾਅਦ ਹੁਣ ਇਹਨੂੰ ਯੂਜ਼ ਕਿਵੇਂ ਕੀਤਾ ਜਾਂਦਾ? ਯੂਜ਼ ਕਰਨ ਦਾ ਇੱਕ ਤਰੀਕਾ ਮੈਂ ਥੋੜਾ ਤੁਹਾਨੂੰ ਦੱਸ ਦਿੰਦਾ। ਨਾਈਟ੍ਰੋਜਨ ਗੈਸ ਆ, ਉਹ ਉਹਦੇ ਵਿੱਚ ਪਾਈ ਜਾਂਦੀ ਆ। ਨਾਈਟ੍ਰੋਜਨ ਗੈਸ ਜਦੋਂ ਪੈਂਦੀ ਆ MIC ਦੇ ਨਾਲ, ਤਾਂ ਇੱਕ ਰਿਐਕਸ਼ਨ ਹੁੰਦੀ ਆ, ਬਹੁਤ ਜ਼ਿਆਦਾ ਸਟਰੋਂਗ ਰਿਐਕਸ਼ਨ ਹੁੰਦੀ ਆ। ਕੋਈ ਜਦੋਂ ਦੋ ਕੈਮੀਕਲ ਮਿਲਦੇ, ਰਿਐਕਸ਼ਨ ਹੋਣੀ ਆ, ਤਾਂ ਉਹਦੇ ਨਾਲ ਪ੍ਰੈਸ਼ਰ ਬਿਲਡ ਹੋਣਾ, ਤਾਂ ਉਹ ਪ੍ਰੈਸ਼ਰ ਤੋਂ ਬਾਅਦ ਹੀ ਜਿਹੜੀ ਵੀ ਉਹ ਚੀਜ਼ ਬਣਨੀ ਆ ਤੇ ਉਹਦੇ ਤੋਂ ਹੀ ਜਿਹੜਾ ਉਹ ਪੈਸਟੀਸਾਈਡ ਆ ਉਹ ਬਣਨਾ। ਪਰ ਹੁਣ ਇੱਥੇ ਹੁੰਦਾ ਕੀ ਆ, ਜਿਹੜਾ ਪਹਿਲਾ ਟੈਂਕ ਆ E610, ਉਹ ਹੁਣ ਕੰਮ ਕਰਨਾ ਬੰਦ ਕਰ ਚੁੱਕਿਆ ਆਲਮੋਸਟ। ਜਿਹੜਾ ਉਹਦੇ ਅੰਦਰ ਦਾ ਉਹ ਪ੍ਰੈਸ਼ਰ ਬਿਲਡ ਦਾ ਉਹਦੇ ਤੋਂ ਹੈਂਡਲ ਨਹੀਂ ਹੋ ਰਿਹਾ, ਉਹ ਕੰਟਰੋਲ ਨਹੀਂ ਹੋ ਰਿਹਾ, ਕਿਉਂਕਿ ਉਹਦੇ 'ਚ MIC ਦੀ ਜਿਹੜੀ ਮਾਤਰਾ ਵਾ ਉਹ ਪਹਿਲਾਂ ਤੋਂ ਆਲਰੇਡੀ ਬਹੁਤ ਜ਼ਿਆਦਾ, ਤੇ ਜੇ ਉਹਦੇ ਅੰਦਰ ਹੁਣ ਉਹ ਨਾਈਟ੍ਰੋਜਨ ਨੂੰ ਸਿੱਟਦੇ ਆ ਤਾਂ ਉਹ ਰਿਸਕ ਤੋਂ ਖਾਲੀ ਨਹੀਂ ਹੈਗਾ। ਆਪਾਂ ਸਿੱਧਾ ਫਾਸਟ ਫਾਰਵਰਡ ਹੁੰਨੇ ਆ ਦਸੰਬਰ 1984, 2 ਤੇ 3 ਤਰੀਕ ਦੀ ਰਾਤ ਨੂੰ ਇਹ ਐਕਸੀਡੈਂਟ ਹੁੰਦਾ। 1 ਦਸੰਬਰ ਨੂੰ ਜਿਹੜਾ ਇਹਨਾਂ ਕੋਲੇ ਇੱਕ ਲਾਸਟ ਵੈਂਟ ਸਕਰਬਰ ਬਚਦਾ ਵਾ, ਵੈਂਟ ਗੈਸ ਸਕਰਬਰ, ਜਿਹਦੇ ਨਾਲ ਕਿ ਉਹ ਚੀਜ਼ਾਂ ਕੰਟਰੋਲ ਹੋ ਸਕਦੀਆਂ ਸੀ, ਉਹ ਵੀ ਖਰਾਬ ਹੋ ਜਾਂਦਾ ਕਿਉਂਕਿ ਉਹਦੀ ਕਿਸੇ ਨੇ ਕਦੇ ਮੇਨਟੇਨੈਂਸ ਨਹੀਂ ਕੀਤੀ। ਗਿਆ ਦਿਨ ਫਾਈਨਲੀ ਜਿਸ ਦਿਨ ਇਹ ਸਾਰਾ ਕੁਝ ਹੋਣਾ, ਦਿਨੇ ਨਾਰਮਲ ਕੰਮ ਹੋ ਰਿਹਾ, ਕੁਝ ਜ਼ਿਆਦਾ ਨਹੀਂ ਹੁੰਦਾ। ਸ਼ਾਮ ਆਉਂਦੇ ਆਉਂਦੇ ਜਿਹੜੀ ਦੂਸਰੀ ਸ਼ਿਫਟ ਸ਼ੁਰੂ ਹੁੰਦੀ ਆ 2 ਦਸੰਬਰ 1984, ਸੈਕੰਡ ਸ਼ਿਫਟ ਦੇ ਜਿਹੜੇ ਸੁਪਰਵਾਈਜ਼ਰ ਨੇ ਜਾਂ ਜੋ ਵੀ, ਤਾਂ ਉਹ ਇੱਕ ਅਟੈਂਪਟ ਕਰਨਾ ਚਾਹੁੰਦੇ ਆ ਜਿਹੜਾ ਸਭ ਤੋਂ ਪਹਿਲਾ ਟੈਂਕ ਆ, ਟੈਂਕ E610, ਕਿ ਉਹਨੂੰ ਦੁਬਾਰਾ ਚਲਾਇਆ ਜਾਵੇ। ਹਨੇਰਾ ਹੋ ਚੁੱਕਿਆ, ਸ਼ਾਮ ਹੋ ਗਈ, ਲੋਕ ਆਪਣੇ ਘਰਾਂ ਨੂੰ ਚਲੇ ਗਏ, ਸੌਣ ਦੀ ਤਿਆਰੀ ਆ ਲੋਕਾਂ ਦੀ। ਤੇ ਹੁਣ ਲੋਕਾਂ ਨੂੰ ਇਹ ਨਹੀਂ ਪਤਾ, ਭੋਪਾਲ ਦੇ ਤੇ ਆਸੇ-ਪਾਸੇ ਦੇ ਪਿੰਡਾਂ ਦੇ ਬਹੁਤ ਸਾਰੇ ਲੋਕਾਂ ਨੂੰ, ਕਿ ਜਿਹੜੇ ਸੌਂ ਚੁੱਕੇ ਆ ਉਹਨਾਂ ਚੋਂ ਬਹੁਤ ਸਾਰੇ ਨੇ ਅਗਲੀ ਸਵੇਰ ਨਹੀਂ ਦੇਖਣੀ। 8000 ਤੋਂ ਜ਼ਿਆਦਾ ਲੋਕ ਹੁਣ ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਮਤਲਬ ਆਪਣੀ ਇਸ ਦੁਨੀਆ ਨੂੰ ਛੱਡ ਕੇ ਦੂਸਰੀ ਦੁਨੀਆ ਚਲੇ ਜਾਣਗੇ, ਪਰ ਕਿਸੇ ਹੋਰ ਦੀ ਗਲਤੀ ਨਾਲ। ਤੇ ਇੱਕ ਦੂਸਰੀ ਚੀਜ਼, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਹੁਣ ਬੱਚੇ ਹੋਣੇ ਆ, ਤੇ ਕਿਉਂਕਿ ਉਸ ਪਲਾਂਟ ਦੇ ਵਿੱਚ ਜਿਹੜਾ ਕਿ ਭੋਪਾਲ ਦੀ ਬਾਉਂਡਰੀ ਦੇ ਉੱਪਰ, ਭੋਪਾਲ ਸ਼ਹਿਰ ਦੇ ਅੰਦਰ ਨਹੀਂ ਬਾਹਰ-ਬਾਹਰ ਹੈਗਾ, ਕਿਉਂਕਿ ਹੁਣ ਉੱਥੇ ਕੁਝ ਹੋਣ ਜਾ ਰਿਹਾ ਵਾ ਐਸਾ, ਤਾਂ ਉਹ ਜਿਹੜੇ ਸੁਪਰਵਾਈਜ਼ਰ ਨੇ ਤਾਂ ਉਸ ਟੈਂਕ ਨੂੰ ਚਲਾਉਣ ਦੀ ਟਰਾਈ ਕਰਦੇ। ਹੁਣ ਉਸ ਟੈਂਕ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਆ ਕਿ ਜਿਹੜੀ MIC ਆ ਉਹ ਪਹਿਲਾਂ ਤੋਂ ਬਹੁਤ ਜ਼ਿਆਦਾ ਆ। ਹੁਣ ਦੂਸਰੀ ਇੱਕ ਹੋਰ ਚੀਜ਼ ਹੋ ਚੁੱਕੀ ਆ, ਕਿਉਂਕਿ ਉਹ ਟੈਂਕ ਨੂੰ ਹੁਣ ਪਿਛਲੇ ਕਿੰਨੇ ਟਾਈਮ ਤੋਂ, ਪੂਰੇ 1 ਸਾਲ ਤੋਂ ਵਰਤਿਆ ਨਹੀਂ ਗਿਆ। ਤਾਂ ਜਿਹੜੀ ਉਹਦੇ ਅੰਦਰ MIC ਆ, ਜਿਹੜੀ ਜੇ ਤਾਂ ਰੈਗੂਲਰ ਵਰਤੋਂ ਵਿੱਚ ਆਈ ਜਾਂਦੀ, ਫਰੈਸ਼ MIC ਰਹਿੰਦੀ, ਤਾਂ ਉਹਨੇ ਪਿਓਰ ਹੋਣਾ ਸੀਗਾ ਜਿਵੇਂ ਉਹ ਮੰਗਵਾਈ ਜਾਂਦੀ ਆ। ਪਰ ਹੁਣ ਇੱਥੇ ਪ੍ਰੋਬਲਮ ਕੀ ਆ? ਉਹ ਜਿਹੜੀ MIC ਉਹਦੇ ਅੰਦਰ ਪਈ ਆ, ਮਿਥਾਈਲ ਆਈਸੋਸਾਇਆਨੇਟ, ਉਹਦੇ ਵਿੱਚ ਇੰਪਿਉਰਿਟੀਜ਼ ਆ ਚੁੱਕੀਆਂ ਨੇ, ਮਤਲਬ ਉਹ ਖਰਾਬ ਹੋ ਚੁੱਕੀ ਆ। ਤੇ ਅੰਦਰ ਦੀਆਂ ਜਿਹੜੀਆਂ ਪਾਈਪ ਸੀਗੀਆਂ, ਉਹ ਵੀ ਉਹਨਾਂ ਨੂੰ ਜੰਗ ਲੱਗਿਆ ਤੇ ਉਸ ਜੰਗ ਨੇ ਵੀ MIC ਦੇ ਨਾਲ ਮਿਲ ਕੇ ਹੋਰ ਤਰ੍ਹਾਂ ਦੀਆਂ ਇੰਪਿਉਰਿਟੀਜ਼ ਬਣਾਤੀਆਂ। 8 ਵਜੇ ਦੇ ਨੇੜੇ ਤੇੜੇ ਜਦੋਂ ਇਸ ਟੈਂਕ ਨੂੰ ਓਪਨ ਕਰਨ ਦੀ ਦੁਬਾਰਾ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਜਦੋਂ MIC ਪਾਣੀ ਦੇ ਨਾਲ ਰਿਐਕਟ ਕਰਦੀ ਆ ਤਾਂ ਇੱਕ ਐਕਸੋਥਰਮਿਕ ਰਿਐਕਸ਼ਨ ਹੋਣੀ ਆ ਬੜੀ ਜ਼ਬਰਦਸਤ, ਤੇ ਉਹਦੇ ਨਾਲ ਪ੍ਰੈਸ਼ਰ ਬਿਲਡ ਹੋਣਾ। ਪ੍ਰੋਬਲਮ ਇਹ ਸੀ ਕਿਉਂਕਿ ਜਿਹੜਾ ਇਹ ਟੈਂਕ ਆ, ਉਹ ਪ੍ਰੈਸ਼ਰ ਬਣਾਉਣੋਂ ਹਟ ਗਿਆ ਸੀ, ਤਾਂ ਉਹਨੂੰ ਬਣਾਉਣ ਦੇ ਲਈ ਇੱਕ ਐਕਸੋਥਰਮਿਕ ਰਿਐਕਸ਼ਨ ਦੀ ਜ਼ਰੂਰਤ ਸੀ ਜਿਹੜੀ ਪਾਣੀ ਦੇ ਨਾਲ ਹੋਣੀ ਸੀ। ਪਰ ਹੁਣ ਇਹਨਾਂ ਨੂੰ ਇਹ ਨਹੀਂ ਪਤਾ ਕਿ ਇੱਕ ਤਾਂ ਉਹਦੇ ਅੰਦਰ ਮਾਤਰਾ 30 ਟਨ ਤੋਂ 42 ਤੋਂ ਵੀ ਉੱਪਰ ਹੋ ਗਈ, ਹੁਣ ਨੀਅਰਲੀ 50 ਟਨ ਤੱਕ ਪਹੁੰਚ ਗਿਆ, ਮਤਲਬ ਨੀਅਰਲੀ ਡਬਲ MIC ਆ, ਤੇ ਦੂਸਰਾ ਇੰਪਿਉਰਿਟੀਜ਼ ਬਹੁਤ ਜ਼ਿਆਦਾ ਹੋ ਚੁੱਕੀਆਂ। ਤਾਂ ਜਿਹੜੀ ਇਹ ਰਿਐਕਸ਼ਨ ਹੋਊਗੀ, ਐਕਸੋਥਰਮਿਕ ਰਿਐਕਸ਼ਨ, ਇਹ ਬਹੁਤ ਹੀ ਸਟਰੋਂਗ ਹੋਣੀ ਆ। ਇਹ ਉਹਨਾਂ ਅਧਿਕਾਰੀਆਂ ਨੂੰ ਕੋਈ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਤੇ ਜਦੋਂ ਹੀ ਉਹ ਪਾਣੀ ਵਿੱਚ ਪਾਉਂਦੇ ਆ ਤਾਂ ਰਿਐਕਸ਼ਨ ਸਟਾਰਟ ਹੋ ਜਾਂਦੀ ਆ ਆਪਣੀ, ਤੇ ਉਹਨਾਂ ਨੂੰ ਲੱਗਦਾ ਕਿ ਹਾਂ, ਕੰਮ ਬਣ ਜਾਊਗਾ ਤੇ ਇਹ ਜਿਹੜਾ ਟੈਂਕ ਹੈਗਾ ਇਹ ਦੁਬਾਰਾ ਪ੍ਰੈਸ਼ਰ ਬਣਾਉਣਾ ਸਟਾਰਟ ਕਰ ਦੂ। ਪਹਿਲੀ ਰੀਡਿੰਗ ਜਿਹੜੀ ਉਹ ਉਸੇ ਟਾਈਮ ਪ੍ਰੈਸ਼ਰ ਦੀ ਦੇਖਦੇ ਆ, ਉਹ ਆਉਂਦੀ ਹੈ 14 ਕਿਲੋ ਪਾਸਕਲ, ਜਿਹੜੀ ਨਾਰਮਲ ਆ। ਅੱਧੇ ਘੰਟੇ ਦੇ ਅੰਦਰ ਅੰਦਰ, 8 ਵਜੇ ਤੋਂ ਇਹ ਕੰਮ ਆਪਣਾ ਸਟਾਰਟ ਕਰ ਰਹੇ, ਉਸ ਤੋਂ ਬਾਅਦ ਉਹ ਰਿਐਕਸ਼ਨ ਹੋਈ, ਹੁਣ 11 ਵੱਜ ਜਾਂਦੇ ਆ। 11 ਵਜੇ ਜਦੋਂ ਦੁਬਾਰਾ ਪ੍ਰੈਸ਼ਰ ਦੇਖਿਆ ਜਾਂਦਾ ਤਾਂ ਉਹ ਪ੍ਰੈਸ਼ਰ ਹੁੰਦਾ 70 ਕਿਲੋਗ੍ਰਾਮ ਪਾਸਕਲ, ਜਿਹੜਾ ਕਿ ਬਹੁਤ ਜ਼ਿਆਦਾ ਆ, ਇੰਨਾ ਨਹੀਂ ਹੋਣਾ ਚਾਹੀਦਾ। ਪਰ ਹੁਣ ਇੱਥੇ ਕੀ ਆ, ਜਿਹੜੇ ਅਧਿਕਾਰੀ ਇਹ ਸਭ ਕੁਝ ਦੇਖ ਰਹੇ ਆ, ਉਹਨਾਂ ਨੂੰ ਇਹ ਲੱਗਦਾ ਕਿ ਮੀਟਰ ਦੀ ਜਿਹੜੀ ਰੀਡਿੰਗ ਆ ਉਹੀ ਖਰਾਬ ਆ, ਕਿਉਂਕਿ ਹੁਣ ਉਹਨਾਂ ਨੂੰ ਆਦਤ ਆ ਕਿ ਮੀਟਰ ਵੀ ਖਰਾਬ ਨੇ, ਮੀਟਰ ਰੀਡਿੰਗ ਸਹੀ ਨਹੀਂ ਦੇ ਰਹੇ, ਤੇ ਪਾਈਪਾਂ ਵੀ ਖਰਾਬ ਆ, ਤੇ ਵਾਲਵ ਵੀ ਖਰਾਬ ਆ, ਸਭ ਕੁਝ ਤਾਂ ਖਰਾਬ ਆ। ਤੇ ਉਹਨਾਂ ਨੂੰ ਹੁਣ ਇਸ ਚੀਜ਼ ਦਾ ਤਜਰਬਾ ਕਿ ਜਿਹੜੀ ਇਹ ਮੀਟਰ ਨੇ ਉਹ ਰੀਡਿੰਗਸ ਕਈ ਵਾਰ ਕੋਈ ਦੇ ਦਿੰਦੇ ਆ, ਕਈ ਵਾਰ ਕੋਈ ਦੇ ਦਿੰਦੇ ਆ। ਹੁਣ ਕੀ ਹੁੰਦਾ, 11 ਵਜੇ ਉਹ ਇਹ ਚੀਜ਼ ਦੇਖਦੇ ਆ, 11:30 ਹੋ ਜਾਂਦੇ ਆ, ਅੱਧਾ ਘੰਟਾ ਹੋਰ ਨਿਕਲ ਜਾਂਦਾ। ਜਿਹੜੇ ਵਰਕਰ ਉਸ ਟੈਂਕ ਦੇ ਨੇੜੇ ਕੰਮ ਕਰ ਰਹੇ ਆ E610 ਦੇ, ਹੁਣ ਉਹਨਾਂ ਨੂੰ ਅਜੀਬ ਫੀਲ ਹੋਣਾ ਸ਼ੁਰੂ ਹੋ ਜਾਂਦਾ ਫਿਜ਼ੀਕਲੀ ਵੀ। ਹੁਣ ਉਹਨਾਂ ਨੂੰ ਕਿਸੇ ਮੀਟਰ ਨੂੰ ਦੇਖਣ ਦੀ ਲੋੜ ਨਹੀਂ, ਉਹਨਾਂ ਨੂੰ ਗੈਸ ਚੜ੍ਹਨੀ ਫੀਲ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਉਹਦੀ ਕੰਪਲੇਂਟ ਕਰਦੇ ਆ। 12:15 ਦੇ ਉੱਪਰ ਰਾਤ ਦੀ ਟੀ ਬ੍ਰੇਕ ਹੋਣੀ ਆ, ਚਾਹ ਦੇ ਲਈ ਬ੍ਰੇਕ ਹੋਣੀ ਆ, ਜਿਹੜੀ ਕਿ ਚੱਲਣੀ ਆ 12:40 ਤੱਕ। ਤਾਂ ਅਧਿਕਾਰੀ ਇਹ ਡਿਸੀਜਨ ਲੈਂਦੇ ਆ, ਚਾਹ ਪੀਵਾਂਗੇ, 12:40 ਤੇ ਵਾਪਸ ਆਵਾਂਗੇ ਤੇ ਫਿਰ ਦੇਖਾਂਗੇ। 12:40 ਹੋ ਜਾਂਦੇ ਆ, ਚਾਹ ਦੀ ਬ੍ਰੇਕ ਖਤਮ ਹੁੰਦੀ ਆ, ਤੇ ਹੁਣ ਜਦੋਂ ਵਾਪਸ ਆਉਂਦੇ ਆ ਤੇ ਜਿਹੜਾ ਉਹ ਪ੍ਰੈਸ਼ਰ ਕਿਲੋਗ੍ਰਾਮ ਪਾਸਕਲ ਦਾ ਪ੍ਰੈਸ਼ਰ 70 ਦੇ ਉੱਪਰ ਛੱਡ ਕੇ ਗਏ ਸੀ, ਤੇ ਜਿਹੜਾ ਉਹਨਾਂ ਨੂੰ ਲੱਗਿਆ ਸੀਗਾ ਕਿ ਇਹ ਗਲਤ ਰੀਡਿੰਗ ਆ, ਜਦੋਂ ਉਹ ਆ ਕੇ ਦੁਬਾਰਾ ਉਹ ਪ੍ਰੈਸ਼ਰ ਦੇਖਦੇ ਆ ਮੀਟਰ ਦੇ ਉੱਪਰ, ਤਾਂ ਹੁਣ ਮੀਟਰ ਦੇ ਉੱਪਰ ਜਿਹੜੀ ਰੀਡਿੰਗ ਆ ਉਹ 280 ਹੋ ਚੁੱਕੀ ਹੈ। ਹਾਰਡਲੀ 2 ਜਾਂ 3 ਮਿੰਟਾਂ ਤੋਂ ਬਾਅਦ ਜਿਹੜਾ ਉਹ ਟੈਂਕ ਆ ਟੈਂਕ E610, ਉਹਦੇ ਉੱਪਰ ਕੰਕਰੀਟ ਦੀ ਇੱਕ ਬਹੁਤ ਸਟਰੋਂਗ ਸਲੈਬ ਰੱਖੀ ਹੋਈ, ਉਹ ਫਟ ਜਾਂਦੀ ਹੈ। ਫਟਣ ਦਾ ਮਤਲਬ ਕੀ ਹੈ ਕਿ ਅੰਦਰ ਪ੍ਰੈਸ਼ਰ ਇੰਨਾ ਕੁ ਬਣ ਚੁੱਕਿਆ ਗੈਸ ਦਾ ਕਿ ਜਿਹੜਾ ਈਵਨ ਉਹ ਕੰਕਰੀਟ ਦੀ ਬਹੁਤ ਮੋਟੀ ਸਲੈਬ ਸੀਗੀ, ਉਹਨੂੰ ਕੰਟਰੋਲ ਨਹੀਂ ਕਰ ਪਾਈ ਤੇ ਉਹ ਫਟ ਜਾਂਦੀ ਆ, ਤੇ ਮੀਟਰ ਦੀ ਜਿਹੜੀ ਰੀਡਿੰਗ ਆ ਉਹ 380 ਕਿਲੋ ਪਾਸਕਲ ਹੋ ਜਾਂਦੀ ਹੈ 2 ਜਾਂ 3 ਮਿੰਟਾਂ ਦੇ ਵਿੱਚ। ਜਦੋਂ ਇਹ ਪਲਾਂਟ ਬਣਾਇਆ ਗਿਆ ਸੀ, ਕਿਉਂਕਿ ਇਹ ਜਿਹੜੀ ਗੈਸ ਸੀ ਉਹ ਬਹੁਤ ਹੀ ਜ਼ਹਿਰੀਲੀ ਸੀ ਤੇ ਇਹਦੇ ਬਾਰੇ ਬੋਲਿਆ ਗਿਆ ਸੀ ਕਿ ਚਾਹੇ ਕੁਝ ਵੀ ਹੋ ਜਾਏ, ਚਾਹੇ ਕਿੰਨੀਆਂ ਵੀ ਗਲਤੀਆਂ ਹੋ ਜਾਣ, ਇਹ ਗੈਸ ਲੀਕ ਨਹੀਂ ਕਰ ਸਕਦੀ। ਉਹ ਗੱਲ ਠੀਕ ਵੀ ਸੀ ਕਿਉਂਕਿ ਸਾਰੇ ਦੇ ਸਾਰੇ ਮੈਜਰਸ ਕੀਤੇ ਗਏ ਸੀ, ਪਰ ਉਹਨਾਂ ਦੇ ਉੱਪਰ ਦੁਬਾਰਾ ਕਦੇ ਧਿਆਨ ਨਹੀਂ ਦਿੱਤਾ ਗਿਆ। ਇੰਨੀਆਂ ਗਲਤੀਆਂ ਹੋਣ ਦੇ ਬਾਵਜੂਦ ਹਾਲੇ ਵੀ ਸਿਚੁਏਸ਼ਨ ਉਹਨਾਂ ਦੇ ਕੰਟਰੋਲ ਵਿੱਚ ਸੀ। ਈਵਨ ਕਿ ਟੈਂਕ ਦਾ ਉਹ ਵਾਲਾ ਉਹਨੂੰ ਕੰਕਰੀਟ ਨੂੰ ਪਾੜ ਕੇ ਵੀ ਜੇ ਗੈਸ ਨਿਕਲੀ ਤਾਂ ਵੀ ਉਹਨਾਂ ਕੋਲੇ ਹਾਲੇ ਦੋ ਆਪਸ਼ਨ ਪਈਆਂ ਸੀ ਜਿਹਦੇ ਨਾਲ ਉਹ ਬਹੁਤ ਈਜ਼ੀਲੀ ਉਹਨੂੰ ਕੰਟਰੋਲ ਕਰ ਸਕਦੇ ਸੀ। ਸਭ ਤੋਂ ਪਹਿਲੀ ਸੀਗੀ ਪਲਾਂਟ ਦਾ ਰੈਫਰੀਜਰੇਟਰ ਸਿਸਟਮ, ਕਿਉਂਕਿ ਉਹਨਾਂ ਦੇ ਅੰਦਰ, ਪਲਾਂਟ ਦੇ ਅੰਦਰ, ਕਿਉਂਕਿ ਓਪਨ ਚ ਨਹੀਂ ਸੀਗਾ, ਤਾਂ ਰੈਫਰੀਜਰੇਟਰ ਸਿਸਟਮ ਜੇ ਉਹਨਾਂ ਦਾ ਮਤਲਬ ਇੱਕ ਇਹੋ ਜਿਹੀ ਚੀਜ਼ ਹੈਗੀ ਆ ਕਿ ਜੇ ਉੱਥੋਂ ਗੈਸ ਲੀਕ ਵੀ ਹੋ ਰਹੀ ਆ ਤਾਂ ਜੇ ਉਹਨੂੰ ਓਪਨ ਕਰ ਲੈਣ, ਉਹਨੂੰ ਯੂਜ਼ ਵਿੱਚ ਕਰ ਲੈਣ, ਤਾਂ ਉਸੇ ਟਾਈਮ ਹੀ ਉਸ ਸਿਰਫ ਟੈਂਕ ਦੇ ਵਿੱਚੋਂ ਬਾਹਰ ਨਿਕਲੀ ਗੈਸ ਨੂੰ ਇਮੀਡੀਏਟਲੀ ਕੰਟਰੋਲ ਕਰ ਸਕਦਾ ਸੀ। ਪਰ ਹੁਣ ਇੱਥੇ ਪ੍ਰੋਬਲਮ ਇੱਕ ਹੋਰ, ਜਿਹੜਾ ਪਲਾਂਟ ਦਾ ਰੈਫਰੀਜਰੇਟਰ ਸਿਸਟਮ ਆ ਉਹ ਜਨਵਰੀ ਤੋਂ ਬੰਦ ਪਿਆ ਵਾ ਤੇ ਕਿਸੇ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ, ਕਿਸੇ ਨੇ ਉਹਦੀ ਮੇਨਟੇਨੈਂਸ ਦੇ ਉੱਪਰ ਪੈਸੇ ਨਹੀਂ ਲਾਏ, ਤੇ ਇੱਕ ਚੀਜ਼ ਜਿਹੜੀ ਇੰਨੀ ਵੱਡੀ ਟ੍ਰੈਜੇਡੀ ਨੂੰ ਹੋਣ ਤੋਂ ਰੋਕ ਸਕਦੀ ਸੀ ਉਹ ਕੰਮ ਤੋਂ ਹੀ ਨਕਾਰਾ ਪਈ ਆ। ਹੁਣ ਸਿਰਫ ਇੱਕ ਆਪਸ਼ਨ ਲਾਸਟ ਬਚਦੀ ਸੀ, ਉਹ ਸੀਗੀ ਵੈਂਟ ਗੈਸ ਸਕਰਬਰਸ, ਤੇ ਵੈਂਟ ਗੈਸ ਸਕਰਬਰ ਉਹਨਾਂ ਨੂੰ ਕਦੇ ਵੀ ਠੀਕ ਨਹੀਂ ਕੀਤਾ ਗਿਆ, ਉਹ ਸਾਰੇ ਦੇ ਸਾਰੇ ਖਰਾਬ ਪਏ ਸੀ। ਤੇ ਜਿਹੜਾ ਇੱਕ ਲਾਸਟ ਵਾਲਾ ਸੀ ਉਹ ਸਿਰਫ 1 ਜਾਂ 2 ਦਿਨ ਪਹਿਲਾਂ ਉਹ ਵੀ ਮਤਲਬ ਇੱਕ ਤਰ੍ਹਾਂ ਨਾਲ ਸਾਹ ਛੱਡ ਗਿਆ, ਬਿਲਕੁਲ ਨਕਾਰਾ ਹੋ ਗਿਆ। ਕਿਉਂਕਿ ਜਿਹੜਾ ਵੈਂਟ ਗੈਸ ਸਕਰਬਰ ਹੁੰਦਾ ਉਹਦੇ ਅੰਦਰ ਕਾਸਟਿਕ ਸੋਡਾ ਪਾਇਆ ਜਾਂਦਾ ਤੇ ਉਹਦੀ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ ਤੇ ਉਹ ਸਾਰੇ ਦੀ ਸਾਰੀ ਗੈਸ ਨੂੰ ਕੰਟਰੋਲ ਕਰ ਲੈਂਦਾ, ਪਰ ਇਸ ਸਕਰਬਰ ਦੇ ਅੰਦਰ ਕਦੇ ਕਿਸੇ ਨੇ ਕਾਸਟਿਕ ਸੋਡਾ ਦੁਬਾਰਾ ਪਾਇਆ ਹੀ ਨਹੀਂ। ਤੇ ਹੁਣ ਜਦੋਂ ਗੈਸ ਲੀਕ ਹੋਣੀ ਸ਼ੁਰੂ ਹੋ ਗਈ ਕੰਕਰੀਟ ਨੂੰ ਪਾੜ ਕੇ, ਅਗਲੇ 1 ਘੰਟੇ ਦੇ ਅੰਦਰ ਅੰਦਰ 40 ਟਨ MIC ਹਵਾ ਦੇ ਵਿੱਚ ਚਲੀ ਗਈ। ਨੀਅਰਲੀ ਰਾਤ ਦਾ 1:10 ਦਾ ਟਾਈਮ ਆ। ਜਿਹੜੇ ਵੀ ਪਲਾਂਟ ਦੇ ਅੰਦਰ ਬਹੁਤ ਸਾਰੇ ਵਰਕਰ ਜਿਹੜੇ ਸਪੈਸ਼ਲੀ ਉਸ ਟੈਂਕ ਦੇ ਨੇੜੇ ਕੰਮ ਕਰ ਰਹੇ, ਉਹਨਾਂ ਨੂੰ ਪੈਨਿਕ ਹੁੰਦੀ ਆ ਤੇ ਉੱਥੋਂ ਭੱਜਣਾ ਸ਼ੁਰੂ ਕਰਦੇ ਆ ਜਿੱਥੇ ਵੀ ਉਹਨਾਂ ਦੇ ਪਿੰਡ ਹੈਗੇ ਆ। ਇਹ ਲੋਕ ਭੋਪਾਲ ਪਹੁੰਚ ਜਾਂਦੇ ਆ ਤੇ ਇਹਨਾਂ ਦੇ ਵਿੱਚੋਂ ਜਿਹੜੇ ਭੱਜਣ ਵਾਲੇ ਲੋਕ ਸੀ, ਜਿਹੜੇ ਸਭ ਤੋਂ ਪਹਿਲੇ ਲੋਕ ਭੋਪਾਲ ਸ਼ਹਿਰ ਦੇ ਅੰਦਰ ਪਹੁੰਚੇ, ਉਹ 1:07 ਜਾਂ 8 ਮਿੰਟ ਦੇ ਨੇੜੇ ਤੇੜੇ ਉੱਥੇ ਪਹੁੰਚੇ ਆ। ਤਾਂ 1:07-8 ਮਿੰਟ ਦੇ ਨੇੜੇ ਤੇੜੇ ਇਹ ਜਿਹੜੇ ਭੋਪਾਲ ਦੇ ਅੰਦਰ ਰਾਤ ਦੀ ਡਿਊਟੀ ਦੇ ਪੁਲਿਸ ਮੁਲਾਜ਼ਮ ਹੈਗੇ ਆ, ਇਹ ਆਪਣੇ ਸਾਹਮਣੇ ਇੱਕ ਅਜੀਬ ਸੀਨ ਦੇਖਦੇ ਆ ਕਿ ਉਸ ਸਾਈਡ ਤੋਂ ਭੋਪਾਲ ਦੇ ਜਿਹੜੀ ਸਾਈਡ ਦੇ ਉੱਪਰ ਪਲਾਂਟ ਹੈਗਾ ਵਾ ਤੇ ਲੋਕ ਭੱਜੇ ਆ ਰਹੇ ਆ। ਤਾਂ ਜਦੋਂ ਇਹਨਾਂ ਨੇ ਇਹਨਾਂ ਲੋਕਾਂ ਨੂੰ ਰੋਕਿਆ ਆਪਣੇ ਕੋਲੇ ਭੱਜੇ ਆਉਂਦੇ ਦੇਖ ਕੇ ਕਿ ਤੁਸੀਂ ਕਿਉਂ ਭੱਜ ਰਹੇ ਹੋ ਤੇ ਤੁਸੀਂ ਕਿੱਧਰੋਂ ਆ ਰਹੇ ਹੋ, ਕਿਉਂਕਿ ਪਹਿਲਾਂ ਤਾਂ ਉਹਨਾਂ ਨੂੰ ਆਈਡੀਆ ਨਹੀਂ ਹੋਇਆ, ਤਾਂ ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਉਸ ਲੋਕਲ ਪੁਲਿਸ ਨੂੰ ਦੱਸਿਆ ਕਿ ਪਲਾਂਟ ਦੇ ਅੰਦਰ ਗੈਸ ਲੀਕ ਹੋ ਚੁੱਕੀ ਆ ਤੇ ਉੱਥੇ ਕੋਈ ਵੱਡਾ ਐਕਸੀਡੈਂਟ ਹੋਣ ਵਾਲਾ ਤੇ ਜਿਹੜੇ ਵੱਡੇ ਅਧਿਕਾਰੀ ਆ ਉਹਨਾਂ ਤੋਂ ਸ਼ਾਇਦ ਇਹ ਮਸਲਾ ਸੰਭਾਲਿਆ ਨਾ ਜਾਵੇ ਤੇ ਅਸੀਂ ਇਸ ਕਰਕੇ ਭੱਜੇ। ਜਦੋਂ ਹੀ ਇਹ ਚੀਜ਼ ਪੁਲਿਸ ਵਾਲਿਆਂ ਨੂੰ ਪਤਾ ਲੱਗਦੀ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਇਸ ਪਲਾਂਟ ਦੇ ਅੰਦਰ ਇੱਕ ਬਹੁਤ ਹੀ ਕੋਈ ਡੈਡਲੀ ਗੈਸ ਹੈਗੀ, ਤਾਂ ਜਦੋਂ ਹੀ ਉਹਨਾਂ ਨੂੰ ਲੀਕੇਜ ਦਾ ਪਤਾ ਲੱਗਦਾ ਤਾਂ ਐਗਜ਼ੈਕਟਲੀ 1:10 ਰਾਤ ਨੂੰ ਜਿਹੜੇ ਉਹਨਾਂ ਦੇ ਇੰਸਪੈਕਟਰ ਨੇ, ਮਤਲਬ ਉਹ ਲੋਕਲ ਪੁਲਿਸ ਵਾਲਿਆਂ ਦਾ ਕੋਈ ਸੀਨੀਅਰ ਅਧਿਕਾਰੀ ਹੈ, ਇੰਸਪੈਕਟਰ ਟਾਈਪ, ਐਸਪੀ ਭੋਪਾਲ ਨੂੰ ਫੋਨ ਕੀਤਾ ਜਾਂਦਾ। ਜਦੋਂ ਹੀ ਇਹ ਚੀਜ਼ ਐਸਪੀ ਭੋਪਾਲ ਨੂੰ ਪਤਾ ਲੱਗਦੀ ਆ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਅੱਗੇ ਕੀ ਹੋਣਾ। 1:25 ਦੇ ਉੱਪਰ ਪਹਿਲਾ ਫੋਨ ਜਾਂਦਾ ਪਲਾਂਟ ਦੇ ਅੰਦਰ, ਜਿਹੜਾ ਕਿ ਐਸਪੀ ਭੋਪਾਲ ਕਰਦੇ ਆ, ਕਿ ਉਹ ਅਸਲ 'ਚ ਜਾਣਨਾ ਚਾਹੁੰਦਾ ਕਿ ਕੀ ਹੋ ਰਿਹਾ। ਪਰ ਇੱਥੇ ਹੁਣ ਦੇਖੋ, ਜਿਹੜੇ ਅਧਿਕਾਰੀ ਅੰਦਰ ਪਲਾਂਟ ਦੇ ਕੰਮ ਕਰ ਰਹੇ ਆ ਉਹ ਝੂਠ ਬੋਲਦੇ ਆ ਐਸਪੀ ਪੁਲਿਸ ਨੂੰ, ਐਸਪੀ ਭੋਪਾਲ ਨੂੰ। ਉਹ ਕਹਿੰਦੇ ਕਿ ਇਹੋ ਜਿਹੀ ਕੋਈ ਖਾਸ ਗੱਲ ਨਹੀਂ ਹੈਗੀ, ਥੋੜੀ ਗੈਸ ਲੀਕ ਹੋਈ ਸੀ ਪਰ ਅਸੀਂ ਉਹਨੂੰ ਕੰਟਰੋਲ ਕਰ ਰਹੇ ਹਾਂ। ਹੁਣ ਇੱਥੇ ਇਹਨਾਂ ਨੇ ਇੱਕ ਹੋਰ ਬਹੁਤ ਵੱਡੀ ਗਲਤੀ ਕੀਤੀ, ਕਿਉਂਕਿ ਜੇ ਉਹ ਪੁਲਿਸ ਨੂੰ ਉਸ ਟਾਈਮ ਸਹੀ ਦੱਸ ਦਿੰਦੇ, ਜੇ ਉਹ ਐਸਪੀ ਭੋਪਾਲ ਨੂੰ ਸਹੀ ਦੱਸ ਦਿੰਦੇ ਤਾਂ ਹੋ ਸਕਦਾ ਕਿ ਉਹ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਇਵੈਕੂਏਟ ਕਰ ਸਕਦੇ ਸੀ। ਬਹੁਤ ਸਾਰੇ ਲੋਕ ਹੋਣਗੇ ਜਿਹਨਾਂ ਕੋਲ ਗੱਡੀਆਂ ਸੀ ਜਾਂ ਬੱਸਾਂ ਨੂੰ, ਮਤਲਬ ਇੱਕਦਮ ਤਾਂ ਜਦੋਂ ਰੌਲਾ ਹੀ ਪੈ ਗਿਆ ਤਾਂ ਫਿਰ ਤਾਂ ਹਰੇਕ ਨੂੰ ਕਿਹਾ ਜਾ ਸਕਦਾ ਸੀ ਕਿ ਜਿਹਦੇ ਕੋਲ ਵੀ ਕੋਈ ਵਹੀਕਲ ਹੈਗਾ ਲੋਕਾਂ ਨੂੰ ਬਿਠਾਓ ਤੇ ਇੱਥੋਂ ਭੱਜਣ ਦੀ ਕੋਸ਼ਿਸ਼ ਕਰੋ। ਉੱਥੇ ਨੇੜੇ ਇੱਕ ਬਹੁਤ ਵੱਡਾ ਹਸਪੀਟਲ ਵੀ ਸੀ, ਹਮੀਦੀਆ ਹਸਪੀਟਲ। ਉਹ ਹਸਪੀਟਲ ਵਾਲੇ, ਕਿਉਂਕਿ ਜਦੋਂ ਥੱਲੇ ਸੜਕ ਦੇ ਉੱਪਰ ਉਹ ਰੌਲਾ ਸੁਣਦੇ ਆ ਤਾਂ ਹਸਪੀਟਲ ਵਾਲੇ ਪੁਲਿਸ ਨੂੰ ਫੋਨ ਕਰਦੇ, ਐਸਪੀ ਨੂੰ। ਵੱਡਾ ਹਸਪੀਟਲ ਹੈਗਾ, ਉਹਨਾਂ ਦੀ ਜਾਣ ਪਛਾਣ ਹੁੰਦੀ ਆ। ਤੇ ਜਦੋਂ ਉਹ ਐਸਪੀ ਭੋਪਾਲ ਨੂੰ ਫੋਨ ਕਰਦੇ ਆ ਇਹ ਸਾਰੇ ਦੇ ਵਿਚਕਾਰ ਕਿ ਇਹ ਕੀ ਹੋ ਰਿਹਾ, ਕਿ ਕੀ ਸੱਚੀ ਗੈਸ ਲੀਕ ਹੋਈ ਆ, ਤਾਂ ਕਿਉਂਕਿ ਐਸਪੀ ਭੋਪਾਲ ਉਹਨਾਂ ਨੇ ਖੁਦ ਬੋਲਤਾ ਕਿ ਨਹੀਂ ਗੈਸ ਦੀ ਐਡੀ ਪ੍ਰੋਬਲਮ ਨਹੀਂ, ਤਾਂ ਉਹ ਖੁਦ ਹੀ ਉਹਨਾਂ ਨੂੰ ਰੁਕਣ ਲਈ ਕਹਿ ਦਿੰਦੇ ਆ। ਇਹ ਇੱਕ ਬਹੁਤ ਵੱਡੀ ਗਲਤੀ ਸੀ ਪਲਾਂਟ ਦੇ ਅਧਿਕਾਰੀਆਂ ਦੀ। ਜੇ ਉਹਨਾਂ ਨੇ ਪੁਲਿਸ ਵਾਲੇ ਨੂੰ ਸਹੀ ਦੱਸਿਆ ਹੁੰਦਾ ਤਾਂ ਅੱਗੇ ਉਹਨਾਂ ਨੇ ਵੀ ਲੋਕਾਂ ਨੂੰ ਉੱਥੋਂ ਕੱਢ ਦੇਣਾ ਸੀ। ਪਲਾਂਟ ਦੇ ਅੰਦਰ ਭੋਪਾਲ ਦੇ ਬਹੁਤ ਜ਼ਿਆਦਾ ਲੋਕ ਕੰਮ ਕਰਦੇ ਆ, ਥੋੜੇ ਲੋਕ ਨਹੀਂ ਕੰਮ ਕਰਦੇ। ਤੇ ਜਿਹੜਾ ਵੀ ਬੰਦਾ ਉੱਥੋਂ ਭੱਜ ਕੇ ਰਾਤ ਨੂੰ ਆ ਰਿਹਾ, ਉਹ ਆਪਣੀ ਫੈਮਿਲੀ ਦੇ ਨਾਲ ਘਰੇ ਆ ਕੇ ਘਰੇ ਨਹੀਂ ਬੈਠ ਰਿਹਾ, ਉਹ ਉੱਥੋਂ ਅੱਗੇ ਭੱਜ ਰਿਹਾ। ਤਾਂ ਇਸ ਤਰ੍ਹਾਂ ਨਾਲ ਅਗਲੇ ਅੱਧੇ ਘੰਟੇ ਦੇ ਵਿੱਚ ਭੋਪਾਲ ਦੇ ਵਿੱਚੋਂ ਭੱਜਣ ਵਾਲੇ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਹ ਚੀਜ਼ ਨੀਅਰਲੀ 2 ਵਜੇ ਵਾਪਸ ਜਿਹੜੇ ਉਹ ਇੰਸਪੈਕਟਰ ਹੁੰਦੇ ਆ ਉਹ ਆਪਣੇ ਐਸਪੀ ਨੂੰ ਦੱਸਦੇ ਆ ਵਾਪਸ ਕਿ ਸਰ ਲੋਕ ਬਹੁਤ ਵੱਡੀ ਗਿਣਤੀ ਵਿੱਚ ਭੱਜ ਰਹੇ ਆ। 2:10 ਦੇ ਉੱਪਰ ਐਸਪੀ ਭੋਪਾਲ ਇੱਕ ਵਾਰ ਫੇਰ ਫੋਨ ਕਰਦੇ ਆ ਪਲਾਂਟ ਦੇ ਅੰਦਰ 2:10 ਤੇ, ਪਰ ਉਦੋਂ ਵੀ ਪਲਾਂਟ ਦੇ ਅਧਿਕਾਰੀ ਕੁਝ ਨਹੀਂ ਕਹਿੰਦੇ, ਮਤਲਬ ਇਹ ਚੀਜ਼ ਬਿਲਕੁਲ ਮਨਾ ਕਰਦਾ। ਤੇ ਉਸ ਤੋਂ ਬਾਅਦ ਇਹ ਲਾਸਟ ਉਹਨਾਂ ਦੇ ਨਾਲ ਗੱਲ ਆ, ਉਹਨਾਂ ਅਧਿਕਾਰੀਆਂ ਦੇ ਨਾਲ, ਉਸ ਤੋਂ ਬਾਅਦ ਉਹਨਾਂ ਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ। ਹੁਣ ਲੋਕ ਕੀ ਆ, ਲੋਕ ਸੁੱਤੇ ਆ ਆਰਾਮ ਨਾਲ, ਪਰ ਹੁਣ ਇਹ ਸਾਰਾ ਭੋਪਾਲ ਤੇ ਆਸੇ-ਪਾਸੇ ਪਿੰਡਾਂ ਦੇ ਲੋਕ ਦੀ ਅੱਖ ਖੁੱਲ ਜਾਂਦੀ ਹੈ ਸਾਰਿਆਂ ਦੀ।
ਤੇ ਅੱਖ ਖੁੱਲਦੀ ਕਿਵੇਂ ਆ? ਹੁਣ ਇਹਨਾਂ ਲੋਕਾਂ ਨੂੰ ਉਸ ਦਿਨ, ਉਸ ਰਾਤ ਨੂੰ ਕੀ ਕੀ ਪ੍ਰੋਬਲਮਸ ਆਈਆਂ? ਸਭ ਤੋਂ ਜਿਹੜੇ ਇਨੀਸ਼ੀਅਲ ਇਫੈਕਟ ਸੀਗੇ, ਬਹੁਤ ਜ਼ਿਆਦਾ ਖੰਘ, ਅੱਖਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਦੇ ਨਾਲ ਜਲਣ, ਸਫੋਕੇਸ਼ਨ, ਸਾਹ ਨਾ ਆਉਣਾ, ਹਾਰਟ ਨਾਲ ਰਿਲੇਟਡ ਪ੍ਰੋਬਲਮ ਤੇ ਢਿੱਡ ਦੇ ਅੰਦਰ ਬਹੁਤ ਸਵੀਅਰ ਪੇਨ ਹੋਣਾ ਤੇ ਉਸ ਤੋਂ ਬਾਅਦ ਉਲਟੀ ਆਉਣਾ ਬਹੁਤ ਜ਼ਿਆਦਾ। ਕਿ ਜਦੋਂ ਇਹਨਾਂ ਲੋਕਾਂ ਨੇ ਆਪਣੇ ਗੇਟ ਖੋਲ੍ਹੇ ਹੋਣਗੇ ਘਰਾਂ ਦੇ, ਤਾਂ ਇਹਨਾਂ ਨੇ ਬਾਹਰ ਕੀ ਦੇਖਿਆ ਹੋਊਗਾ? ਕਿਉਂਕਿ MIC ਜਿਹੜੀ ਗੈਸ ਆ, ਉਹਦੀ ਇੱਕ ਹੋਰ ਕੁਆਲਿਟੀ ਹੈਗੀ ਆ, ਇਹ ਹਵਾ ਦੇ ਨਾਲੋਂ ਦੁੱਗਣੀ ਡੈਂਸ ਹੁੰਦੀ ਆ। ਤਾਂ ਮਤਲਬ ਜਦੋਂ ਇਸ ਗੈਸ ਨੂੰ ਆਪਾਂ ਰਿਲੀਜ਼ ਕਰ ਦਈਏ ਕਿਤੋਂ ਵੀ, ਤਾਂ ਇਹਨੇ ਹਮੇਸ਼ਾ ਗਰਾਊਂਡ ਵੱਲ ਜਾਣਾ। ਇਹਨੇ ਮਤਲਬ ਹਵਾ ਦੇ ਵਿੱਚ ਉੱਪਰ ਨੂੰ ਨਹੀਂ ਉੱਡਣਾ ਹੈਗਾ, ਇਹਨੇ ਥੱਲੇ ਜ਼ਮੀਨ ਵੱਲ ਨੂੰ ਜਾਣਾ। ਤਾਂ ਇਸ ਕਰਕੇ ਇਹਦਾ ਸ਼ਿਕਾਰ ਹੋਣ ਵਾਲੇ ਜ਼ਿਆਦਾਤਰ ਲੋਕ ਉਹ ਸੀਗੇ ਜਿਹੜੇ ਜਾਂ ਤਾਂ ਨਾਰਮਲ ਅਡਲਟ ਛੋਟੇ ਕੱਦ ਵਾਲੇ ਲੋਕ ਸੀ, ਜਿਵੇਂ ਕਈ ਲੋਕ ਹੁੰਦੇ ਆ ਕਿ ਉਹਨਾਂ ਦੀ ਹਾਈਟ ਲੰਬੀ ਹੁੰਦੀ ਹੈ, 6 ਫੁੱਟ ਜਾਂ ਮਤਲਬ ਇੰਨੀ ਹੁੰਦੀ ਆ। ਕਈ ਲੋਕ ਹੁੰਦੇ ਜਿਹੜੇ 5 ਫੁੱਟ, 5 ਫੁੱਟ 1-2 ਇੰਚ। ਤਾਂ ਉੱਥੇ ਉਹ 1 ਫੁੱਟ ਵੀ ਉਸ ਰਾਤ ਜ਼ਿੰਦਗੀ ਤੇ ਮੌਤ ਦਾ ਮਤਲਬ ਕਾਰਨ ਬਣਿਆ ਬਹੁਤ ਸਾਰੇ ਲੋਕਾਂ ਲਈ। ਤੇ ਹੁਣ ਉਸ ਰਾਤ ਨੂੰ ਮਰਨ ਵਾਲਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਛੋਟੇ ਬੱਚਿਆਂ ਦੀ ਸੀ, ਕਿਉਂਕਿ ਉਹਨਾਂ ਦੀ ਹਾਈਟ ਬਹੁਤ ਛੋਟੀ ਸੀ ਤੇ ਜਿਹੜੀ ਉਹ ਗੈਸ ਸੀ ਉਹ ਜ਼ਮੀਨ ਦੇ ਬਿਲਕੁਲ ਨਾਲ ਚੱਲਦੀ ਰਹੀ। ਤੇ ਹੁਣ ਇੱਥੇ ਵੀ ਅਧਿਕਾਰੀਆਂ ਦੀ ਇੱਕ ਬਹੁਤ ਵੱਡੀ ਗਲਤੀ ਸੀ ਕਿ ਜੇ ਉਹ ਥੋੜ੍ਹਾ ਪਹਿਲਾਂ ਦੱਸ ਦਿੰਦੇ ਤਾਂ ਇਹ ਵੀ ਹੋ ਸਕਦਾ ਕਿ ਲੋਕਾਂ ਨੂੰ ਇਹ ਵਾਰਨ ਕੀਤਾ ਜਾ ਸਕਦਾ ਸੀ ਕਿ ਤੁਸੀਂ ਕੋਠਿਆਂ ਉੱਪਰ ਜਾਂ ਕੋਈ ਜੋੜ ਉੱਚੀਆਂ ਇਮਾਰਤਾਂ ਨੇ, ਤੁਸੀਂ ਉੱਥੇ ਚਲੇ ਜਾਓ, ਤਾਂ ਉਹਨਾਂ ਦੀ ਜ਼ਿੰਦਗੀ ਬਚ ਸਕਦੀ ਸੀ। ਤੇ ਜਦੋਂ ਤੱਕ ਦਿਨ ਦਾ ਚੜ੍ਹਾਅ ਹੁੰਦਾ, ਉਦੋਂ ਤੱਕ 8000 ਤੋਂ ਜ਼ਿਆਦਾ ਲੋਕ ਆਪਣੀ ਜ਼ਿੰਦਗੀ ਗਵਾ ਚੁੱਕੇ ਸੀ। ਤੇ ਜਿਹੜਾ ਉਸ ਤੋਂ ਬਾਅਦ ਦਾ ਡਾਟਾ, ਮਤਲਬ ਉਹ ਲੋਕ ਜਿਹੜੇ ਉਦੋਂ ਬਚ ਗਏ, ਤੇ ਕਹਿੰਦੇ ਆ ਕਿ ਜਿਹੜੀ ਰਿਪੋਰਟ CSIR ਦੀ ਆ, 7 ਲੱਖ ਟੋਟਲ ਲੋਕ ਇਸ ਤੋਂ ਪ੍ਰਭਾਵਿਤ ਹੋਏ ਤੇ ਉਹਨਾਂ ਦੀ ਜ਼ਿੰਦਗੀ ਵੀ ਕਦੇ ਵਾਪਸ ਉਸ ਤਰ੍ਹਾਂ ਦੀ ਨਹੀਂ ਰਹੀ। ਉਹਨਾਂ ਨੂੰ ਕੈਂਸਰ, ਸਕਿਨ ਦੀਆਂ ਪ੍ਰੋਬਲਮਸ, ਹਾਰਟ ਨਾਲ ਰਿਲੇਟਡ ਪ੍ਰੋਬਲਮ, ਅਸਥਮਾ, ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਮਤਲਬ ਉਹਨਾਂ ਨੇ ਅਗਲੀ ਆਪਣੀ ਪੂਰੀ ਲਾਈਫ 'ਚ ਦੇਖੀਆਂ। ਇੱਕ ਚੀਜ਼ ਹੋਰ, ਅਗਲੇ ਦਿਨ ਹੀ ਇੱਕ ਫੋਟੋਗ੍ਰਾਫਰ ਨੇ, ਪੂਰੀ ਦੁਨੀਆ ਦੇ ਬੜੇ ਮਸ਼ਹੂਰ, ਉਹਨਾਂ ਦਾ ਨਾਮ ਆ ਪਾਬਲੋ ਬਾਰਥਲੋਮੀਓ, ਇਹ ਉਹਨਾਂ ਦਾ ਨਾਮ ਆ। ਜਦੋਂ ਅਗਲੇ ਦਿਨ ਉਹ ਭੋਪਾਲ ਪਹੁੰਚੇ ਤਾਂ ਉਹਨਾਂ ਨੇ ਇੱਕ ਸੀਨ ਦੇਖਿਆ। ਭੋਪਾਲ ਤੋਂ ਬਹੁਤ ਦੂਰ ਇੱਕ ਮੈਦਾਨ ਦੇ ਵਿੱਚ, ਬਹੁਤ ਖੁੱਲ੍ਹੇ ਮੈਦਾਨ ਦੇ ਵਿੱਚ ਹੀ ਬਹੁਤ ਸਾਰੇ ਲੋਕਾਂ ਨੂੰ ਮਤਲਬ ਇਸ ਤਰ੍ਹਾਂ ਦਫਨਾਇਆ ਜਾ ਰਿਹਾ ਸੀ। ਤੇ ਉਹਨਾਂ ਨੇ ਉੱਥੇ ਦੇਖਿਆ ਇੱਕ ਬਹੁਤ ਛੋਟੀ ਬੱਚੀ, ਉਹਨੂੰ ਦਫਨਾਇਆ ਜਾ ਰਿਹਾ ਸੀ। ਤੇ ਇਹ ਵੀ ਉਹਨਾਂ ਨੇ ਨਾਲ ਦੇਖਿਆ ਕਿ ਉਹ ਪਤਾ ਨਹੀਂ ਕਿਹਦੀ ਬੱਚੀ ਸੀ, ਕਿਸੇ ਨੂੰ ਨਹੀਂ ਪਤਾ ਲੱਗ ਰਿਹਾ ਸੀ ਕੌਣ ਕਿਹਦਾ ਹੈ, ਮਰਨ ਵਾਲਾ ਰਿਸ਼ਤੇਦਾਰ ਕੌਣ ਕਿਹਦਾ ਸੀ ਤੇ ਕੌਣ ਕਿਹਦਾ ਸੀ। ਤੇ ਉਸ ਬੱਚੀ ਨੂੰ ਜਦੋਂ ਦਫਨਾਇਆ ਜਾ ਰਿਹਾ ਸੀ ਤਾਂ ਉਹਨਾਂ ਨੇ ਉਹਦੀ ਉੱਥੇ ਫੋਟੋ ਖਿੱਚੀ। ਉਹ ਫੋਟੋ ਆਈਕੋਨਿਕ ਫੋਟੋ ਆ। ਮੈਂ ਖੁਦ ਵੀ ਬਹੁਤ ਸਾਲਾਂ ਤੋਂ ਕਿਤੇ ਨਾ ਕਿਤੇ ਗੂਗਲ 'ਚ ਉਹ ਫੋਟੋ ਮੇਰੇ ਸਾਹਮਣੇ ਆ ਜਾਂਦੀ ਅੱਖਾਂ ਦੇ, ਤੁਸੀਂ ਵੀ ਦੇਖੀ ਹੋਊਗੀ, ਮੈਂ ਤੁਹਾਨੂੰ ਇੱਥੇ ਸਕਰੀਨ ਦੇ ਉੱਪਰ ਵੀ ਉਹ ਫੋਟੋ ਲਾ ਦੂੰਗਾ। ਤੇ ਉਸ ਤੋਂ ਬਾਅਦ 1984 ਦੀ ਜਿਹੜੀ ਫੋਟੋਗ੍ਰਾਫਰ ਜਰਨਲਿਜ਼ਮ ਦੀ ਇੱਕ photo of the year the award ਮਿਲਦਾ ਹੁੰਦਾ ਹਰੇਕ ਸਾਲ, ਉਸ ਸਾਲ ਦੀ ਉਸ ਪਿਕਚਰ ਨੂੰ ਪਿਕਚਰ ਆਫ the year the award ਮਿਲਿਆ ਵਾ। ਤੇ ਮਤਲਬ ਉਹ ਫੋਟੋ ਨੂੰ ਜੇ ਤੁਸੀਂ ਦੇਖੋਗੇ ਤਾਂ ਉਹ ਇੰਨੀ ਕੁ ਮਤਲਬ ਦਿਲ ਨੂੰ ਦੁਖਾ ਦੇਣ ਵਾਲੀ ਹੈਗੀ ਆ, ਬਹੁਤ ਹੀ ਜ਼ਿਆਦਾ। ਅਗਲੇ ਕੁਝ ਦਿਨਾਂ ਦੇ ਵਿੱਚ ਕੀ ਹੁੰਦਾ, ਜਿੰਨੇ ਵੀ ਉਸ ਪੂਰੀ ਵਿਸਿਨਿਟੀ ਦੇ ਅੰਦਰ, ਮਤਲਬ ਕੁਝ ਸਕੁਅਰ ਕਿਲੋਮੀਟਰ ਦੇ ਅੰਦਰ ਜਿੰਨੇ ਵੀ ਦਰਖਤ ਹੁੰਦੇ ਆ, ਜਿੰਨੀ ਵੀ ਗ੍ਰੀਨਰੀ ਹੁੰਦੀ ਆ, ਉਹ ਸਾਰੀ ਸੁੱਕ ਜਾਂਦੀ ਆ, ਕਿਉਂਕਿ ਦਰਖਤਾਂ ਨੇ ਉਹਨਾਂ ਨੇ ਵੀ ਉਹ ਜਿਹੜੀ ਗੈਸ ਸੀ ਅਬਜ਼ੌਰਬ ਕਰ ਲਈ ਤੇ ਹੌਲੀ ਹੌਲੀ ਉਹ ਸਾਰੀ ਦੀ ਸਾਰੀ ਜਿਹੜੀ ਗ੍ਰੀਨਰੀ ਸੀ ਉਹ ਖਤਮ ਹੋ ਗਈ। ਇਸ ਤੋਂ ਅੱਗੇ ਕਹਾਣੀ ਬਹੁਤ ਲੰਬੀ ਹਾਲੇ ਵੀ ਚੱਲਦੀ ਆ, ਕਿਉਂਕਿ ਇਸ ਤੋਂ ਅੱਗੇ ਲੀਗਲ ਹੋਇਆ ਸਭ ਕੁਝ, ਆਪਾਂ ਉਧਰ ਨਹੀਂ ਜਾਵਾਂਗੇ ਕਿਉਂਕਿ ਆਪਣੀ ਕਹਾਣੀ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਤੇ ਪਰ ਅੱਜ ਮੈਂ ਇਹਨੂੰ ਇੱਥੇ ਹੀ ਖਤਮ ਕਰੂੰਗਾ। ਤੇ ਇਹ ਇੱਕ ਟ੍ਰੈਜੇਡੀ ਸੀ, ਇਨਸਾਨਾਂ ਨੇ ਜਿਹੜੀ ਚੀਜ਼ ਆਪਣੇ ਉੱਪਰ ਝੱਲੀ, ਕੁਛ ਹੋਇਆ। ਤੇ ਅੱਜ ਦੀ ਇਸ ਕਹਾਣੀ ਨੂੰ ਮੈਂ ਇੱਥੇ ਹੀ ਖਤਮ ਕਰਦਾ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਕਹਾਣੀ ਦੇ ਨਾਲ, ਕਿਸੇ ਹੋਰ ਵੀ।